ਸਤਲੁਜ ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ ਖਾਸ ਪੇਸ਼ਕਸ਼। ਸਾਡੀ ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਅਸੀਂ ਬੇਹੱਦ ਗੰਭੀਰ ਮੁੱਦੇ ਤੇ ਗੱਲਬਾਤ ਕਰਨੀ ਹੈ। ਮੁੱਦਾ ਕਿਸਾਨੀ ਅੰਦੋਲਨ ਦਾ ਹੈ। ਪਿਛਲੇ ਲਗਭਗ ਨੌ ਦਸ ਮਹੀਨਿਆਂ ਤੋਂ ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ ਕਿਸਾਨੀ ਅੰਦੋਲਨ ਚੱਲ ਰਿਹਾ ਹੈ। ਇਸ ਦਰਮਿਆਨ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਪਿਛਲੇ ਸਤਾਰਾਂ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ। ਮੰਗਾਂ ਉਹੀ ਨੇ, ਲਗਾਤਾਰ ਐਮਐਸਪੀ ਜਿਹੜੀ ਯਕੀਨੀ ਬਣਾਉਣ ਦੀ ਮੰਗ ਹੈ ਉਹ ਕੀਤੀ ਜਾ ਰਹੀ ਹੈ। ਔਰ ਜੋ ਅਪਡੇਟ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਆਈ ਹੈ, ਡਾਕਟਰ ਜੋ ਕਹਿੰਦੇ ਨੇ ਉਹ ਬੇਹੱਦ ਚਿੰਤਾਜਨਕ ਹੈ। ਦੋਨਾਂ ਬਾਰਡਰਾਂ ਤੇ ਵੀ ਸਥਿਤੀ ਚਿੰਤਾਜਨਕ ਬਣੀ ਹੋਈ ਹੈ, ਕਿਉਂਕਿ ਬੀਤੇ ਦਿਨੀ ਸ਼ੰਭੂ ਬਾਰਡਰ ਦੇ ਰਾਹੀਂ ਦਿੱਲੀ ਜਾਣ ਦੀ ਕੋਸ਼ਿਸ਼ ਕਿਸਾਨਾਂ ਦੇ ਵੱਲੋਂ ਕੀਤੀ ਗਈ ਸੀ ਤੇ ਫਿਰ ਤੋਂ ਹਰਿਆਣਾ ਸਰਕਾਰ ਦਾ ਜਿਹੜਾ ਰਵੱਈਆ ਹੈ ਉਹ ਨਕਾਰਾਤਮਕ ਵੇਖਣ ਨੂੰ ਮਿਲਿਆ। ਸੋ ਅੰਦੋਲਨ ਨੂੰ ਲੈ ਕੇ ਔਰ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਅੱਜ ਅਸੀਂ ਗੱਲਬਾਤ ਕਰਨੀ ਹੈ। ਉਹਨਾਂ ਦੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਗੁਰਦੀਪ ਸਿੰਘ ਚਹਿਲ ਸਾਡੇ ਨਾਲ ਨੇ। ਗੁਰਦੀਪ ਜੀ, ਬਹੁਤ ਬਹੁਤ ਸਵਾਗਤ ਹੈ।
ਧੰਨਵਾਦ ਜੀ।
ਜਗਜੀਤ ਸਿੰਘ ਡੱਲੇਵਾਲ ਪਿਛਲੇ ਸਤਾਰਾਂ ਦਿਨਾਂ ਤੋਂ ਖਨੌਰੀ ਬਾਰਡਰ ਦੇ ਉੱਤੇ ਭੁੱਖ ਹੜਤਾਲ ਤੇ ਬੈਠੇ ਨੇ। ਉਹਨਾਂ ਦੀ ਹਾਲਤ ਬੇਹੱਦ ਚਿੰਤਾਜਨਕ ਬਣੀ ਹੋਈ ਹੈ। ਡਾਕਟਰ ਇਹ ਗੱਲ ਕਹਿੰਦੇ ਨੇ ਕਿ ਕਿਸੇ ਵੀ ਵੇਲੇ ਕੋਈ ਨਾ ਕੋਈ ਅਣਹੋਣੀ ਵਾਪਰ ਸਕਦੀ ਹੈ। ਕਿਸ ਚੀਜ਼ ਦਾ ਇੰਤਜ਼ਾਰ ਹੋ ਰਿਹਾ ਹੈ?
ਦੇਖੋ ਜੀ, ਇਹ ਸਰਕਾਰ ਨੂੰ ਵੀ ਅਸੀਂ ਕਹਿੰਦੇ ਹਾਂ ਸਰਕਾਰ ਕਿਸ ਚੀਜ਼ ਦਾ ਇੰਤਜ਼ਾਰ ਕਰ ਰਹੀ ਹੈ ਵੀ ਉਹਨਾਂ ਦੀ ਸ਼ਹਾਦਤ ਦਾ,
ਹੂੰ
ਕਿਉਂਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਉਹਨਾਂ ਮੰਗਾਂ ਲਈ ਹੀ ਸਤਾਰਾਂ ਦਿਨ ਤੋਂ, ਅੱਜ ਸਤਾਰ੍ਹਵਾਂ ਦਿਨ ਹੈ, ਸਤਾਰਾਂ ਵੀ ਆਪਾਂ ਇਹਨੂੰ ਅਠਾਰਾਂ ਕਹਿ ਸਕਦੇ ਹਾਂ, ਕਿਉਂਕਿ ਛੱਬੀ ਤਰੀਕ ਨੂੰ ਬਾਰਾਂ ਵਜੇ ਤੋਂ ਮਰਨ ਵਰਤ ਸ਼ੁਰੂ ਕੀਤਾ ਜਾਣਾ ਸੀਗਾ, ਪਰੰਤੂ ਪੰਜਾਬ ਸਰਕਾਰ ਵੱਲੋਂ ਇਹ ਕਿ ਮੋਰਚੇ 'ਤੇ ਹਮਲਾ ਕਰਕੇ ਅਤੇ ਆਪਾਂ ਨੂੰ ਅਗਵਾ ਕੀਤਾ ਗਿਆ ਸੀ ਉਹਨਾਂ ਨੂੰ।
ਹੂੰ ਹੂੰ
ਅਸੀਂ ਉਹਨਾਂ ਨੂੰ ਇਹ ਦੂਰੋਂ ਨਹੀਂ ਕਹਿੰਦੇ ਵੀ ਜਿੱਦਾਂ ਡੀ I ਜੀ ਸਾਹਿਬ ਦਾ ਬਿਆਨ ਆਇਆ ਸੀ ਵੀ ਅਸੀਂ ਉਹਨਾਂ ਨੂੰ ਟ੍ਰੀਟਮੈਂਟ ਲਈ ਡੀ ਐਮ ਸੀ ਲੁਧਿਆਣੇ ਲੈ ਗਏ ਹਾਂ ਜਾਂ ਉਸ ਸਮੇਂ ਉਹ ਟ੍ਰੀਟਮੈਂਟ ਲਈ ਤਾਂ ਜੇ ਆਪਾਂ ਕਿਸੇ ਨੂੰ ਲੈ ਕੇ ਜਾਣਾ ਹੋਵੇ ਉਹ ਤਾਂ ਫਿਰ ਦਿਨ ਦੇ ਵਿੱਚ ਹੁੰਦਾ ਨਹੀਂ ਕਿ ਉਹ ਜਿਵੇਂ ਰਾਤ ਨੂੰ ਇੰਨੀ ਫੋਰਸ ਲਿਆ ਕੇ ਚੁੱਪ ਚਪੀਤੇ ਹਮਲਾ ਕਰਕੇ ਲਿਆਉਣਾ, ਉਹਦਾ ਅਗਵਾ ਕੀਤਾ ਗਿਆ ਸੀਗਾ।
ਹੂੰ ਹੂੰ ਹੂੰ
ਅਤੇ ਜਿਹੜਾ ਉਹਨਾਂ ਮਰਨ ਵਰਤ ਹੈ ਉਸੇ ਸਮੇਂ ਤੋਂ ਜਦੋਂ ਰਾਤ ਉਹਨਾਂ ਨੇ ਅਗਵਾ ਕੀਤਾ ਉਸ ਸਮੇਂ ਤੋਂ ਹੀ ਚਾਲੂ ਹੋ ਗਿਆ ਸੀ।
ਹੂੰ ਹੂੰ
ਅਤੇ ਉਹ ਜੇਕਰ ਅਸੀਂ ਦੂਜੀ ਤਰ੍ਹਾਂ ਦੇਖੀਏ ਫਿਰ ਤਾਂ ਸਤਾਰ੍ਹਵਾਂ ਦਿਨ ਹੈ, ਜੇਕਰ ਜਿੱਦਾਂ ਮੋਰਚੇ 'ਤੇ ਹਮਲਾ ਕਰਕੇ ਉਹਨਾਂ ਨੂੰ ਅਗਵਾ ਕੀਤਾ ਗਿਆ ਸੀ ਤਾਂ ਉਹ ਫਿਰ ਅਠਾਰ੍ਹਵੇਂ ਦਿਨ ਦੇ ਵਿੱਚ ਹੀ ਮੰਨ ਲਓ ਪ੍ਰਵੇਸ਼ ਕਰ ਚੁੱਕਿਆ ਜੀ।
ਹੂੰ ਹੂੰ
ਅਤੇ ਇਹਦਾ ਹੀ ਸਰਕਾਰ ਨੇ ਹੁਣ ਦੇਖਣਾ ਵੀ ਇਹ ਸ਼ਹਾਦਤ ਮੰਗ ਰਹੀ ਹੈ ਜਾਂ ਗੱਲਬਾਤ ਕਰਨੀ ਹੈ ਜਾਂ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਨੇ, ਕਿਉਂਕਿ ਇਹ ਉਹੀ ਮੰਗਾਂ ਨੇ ਜਿਹੜੀਆਂ ਇਹ ਸਰਕਾਰ ਵੱਲੋਂ ਪਹਿਲਾਂ ਮੰਨੀਆਂ ਜਾ ਚੁੱਕੀਆਂ ਨੇ।
ਹੂੰ
ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਬੀਜੇਪੀ ਦੀ ਸਰਕਾਰ ਇਹੀ ਜਦੋਂ ਆਈ ਆਈ ਸੀ, ਇਹਨਾਂ ਮੈਂ ਚੋਣ ਮੈਨੀਫੈਸਟੋ ਦੇ ਵਿੱਚ ਡਾਕਟਰ ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਨ ਦਾ ਵਾਅਦਾ ਕੀਤਾ ਗਿਆ ਸੀ।
ਹੂੰ
ਦੋ ਹਜ਼ਾਰ ਅਠਾਰਾਂ ਦੇ ਵਿੱਚ ਚੀਮਾ ਮੰਡੀ ਦੇ ਵਿੱਚ ਪਹਿਲਾਂ ਅੰਦੋਲਨ ਚੱਲਿਆ ਸੀਗਾ ਜੀ ਮਹੀਨੇ ਤੋਂ ਉੱਪਰ, ਫਿਰ ਜਾ ਕੇ ਉਹ ਰਾਮਲੀਲਾ ਗਰਾਊਂਡ ਦੇ ਵਿੱਚ ਜਾ ਕੇ ਫਿਰ ਪ੍ਰਧਾਨ ਜੀ ਵੱਲੋਂ ਮਰਨ ਵਰਤ ਉੱਥੇ ਰੱਖਿਆ ਗਿਆ ਸੀਗਾ।
ਹੂੰ
ਅਤੇ ਉਸ ਸਮੇਂ ਆਪਣੇ ਕੇਂਦਰੀ ਮੰਤਰੀ ਹੁੰਦੇ ਸੀ ਕੇਂਦਰ ਦੇ ਵਿੱਚ ਖੇਤੀਬਾੜੀ ਮੰਤਰੀ ਰਾਜਾ ਮੋਹਨ ਸਿੰਘ, ਉਹਨਾਂ ਨੇ ਵੱਲੋਂ ਚਿੱਠੀ ਆਈ ਸੀਗੀ, ਜਾਂ ਡਾਕਟਰ ਜਤਿੰਦਰ ਸਿੰਘ ਸੀਗੇ ਜਿਨ੍ਹਾਂ ਦੇ ਸਾਈਨ ਸੀਗੇ ਉਹਦੇ ਵਿੱਚ, ਅਤੇ ਉੱਥੇ ਉਹਨਾਂ ਨੇ ਇਹ ਕਿਹਾ ਸੀ ਵੀ ਅਸੀਂ ਤੁਹਾਡੀਆਂ ਆਹ ਇੱਕ ਦੋ ਮਹੀਨੇ ਵਿੱਚ ਤੁਹਾਡੀਆਂ ਮੰਗਾਂ ਇਹ ਜਿਹੜੇ ਰਿਪੋਰਟ ਅਸੀਂ ਲਾਗੂ ਕਰ ਦਾਂਗੇ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਅੱਗੇ ਚੱਲ ਜਾਈਏ, ਦੋ ਹਜ਼ਾਰ ਇੱਕੀ ਦਾ ਜਿਹੜਾ ਆਪਣਾ ਵੀਹ ਦੇ ਸਟਾਰਟ ਹੋ ਗਿਆ, ਦੋ ਹਜ਼ਾਰ ਇੱਕੀ ਦੇ ਵਿੱਚ ਕਿਸਾਨ ਅੰਦੋਲਨ ਆਪਣਾ ਮੁਲਤਵੀ ਕੀਤਾ ਗਿਆ ਸੀ, ਉਹਨੂੰ ਖਤਮ ਨਹੀਂ ਸੀਗਾ ਆਪਾਂ ਕਹਾਂਗੇ ਕਿਉਂਕਿ ਚੱਲ ਰਿਹਾ ਹੁਣ ਦੁਬਾਰਾ, ਉਹ ਉਹਦਾ ਹੀ ਪਾਰਟ ਆ ਜਿਹੜਾ ਇਹ ਅੱਜ ਚੱਲ ਰਿਹਾ।
ਹੂੰ
ਉਸ ਸਮੇਂ ਵੀ ਇਹਨਾਂ ਨੇ ਲਿਖਤ ਦੇ ਵਿੱਚ ਸਰਕਾਰ ਵੱਲੋਂ ਇਹ ਮੰਗਾਂ ਨੂੰ ਪ੍ਰਵਾਨ ਕੀਤਾ ਗਿਆ ਸੀ ਅਤੇ ਅੱਜ ਉਹੀ ਮੰਗਾਂ ਨੇ ਸਰਕਾਰ ਨੇ ਲਾਗੂ ਕਰਨੀਆਂ ਨੇ।
ਹੂੰ
ਇਹ ਤਾਂ ਹੁਣ ਸਰਕਾਰ ਲਾਗੂ ਨਾ ਕਰਨ ਦੀ ਬਜਾਏ ਇਹ ਕੁਛ ਕਰ ਰਹੀ ਹੈ ਅਤੇ ਕਿਸਾਨਾਂ ਉੱਤੇ ਇੰਨਾ ਅੱਤਿਆਚਾਰ ਕਰ ਰਹੀ ਹੈ।
ਹੂੰ ਹੂੰ
ਚਾਹੇ ਹੁਣ ਇੱਕ ਸੌ ਇੱਕ ਮਰਜੀਵੜਿਆਂ ਜੱਥੇ ਗਏ ਨੇ, ਚਾਹੇ ਤੇਰ੍ਹਾਂ ਫਰਵਰੀ ਦਾ ਹੋਵੇ, ਚਾਹੇ ਇੱਕੀ ਫਰਵਰੀ ਨੂੰ ਸ਼ੁਭਕਰਨ ਦੀ ਇਹਨਾਂ ਨੇ ਗੋਲੀ ਮਾਰ ਕੇ ਹੱਤਿਆ ਕੀਤੀ ਹੈ, ਠੀਕ ਹੈ, ਚੌਦਾਂ ਫਰਵਰੀ।
ਹੂੰ
ਕਹਿਣ ਦਾ ਭਾਵ ਕੀ ਹੈ ਵੀ ਜੇ ਇਹ ਸਰਕਾਰ ਸਿਰਫ ਪੂੰਜੀਪਤੀ ਸਰਕਾਰ ਬਣ ਕੇ ਹੀ ਰਹਿ ਗਈ ਹੈ।
ਦਿੱਲੀ ਕੂਚ ਦੀ ਗੱਲ ਕਰੀਏ ਤਾਂ ਬੀਤੇ ਦਿਨੀ ਸ਼ੰਭੂ ਬਾਰਡਰ ਦੇ ਰਾਹੀਂ ਇੱਕ ਸੌ ਇੱਕ ਜਿਹੜੇ ਜਥਾ ਹੈ ਇੱਕ ਸੌ ਇੱਕ ਲੋਕਾਂ ਦਾ ਦਿੱਲੀ ਜਾਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਸੀਗੀ।
ਹਾਂਜੀ,
ਉਸ ਦਰਮਿਆਨ ਕੋਈ ਫੁੱਲਾਂ ਦੀ ਵਰਖਾ ਕਰਨ ਵਾਲੀ ਘਟਨਾ ਵੀ ਸਾਹਮਣੇ ਆਈ ਸੀ ਕਿ ਹਰਿਆਣਾ ਪੁਲਿਸ ਨੇ ਕੋਈ ਫੁੱਲਾਂ ਦੀ ਵਰਖਾ ਕੀਤੀ ਸੀਗੀ।
ਜਿਹੜੇ ਜੀ ਫੁੱਲ ਵੀ ਸੀ ਉਹ ਕੈਮੀਕਲ ਵਾਲੇ ਸੀਗੇ।
ਹੂੰ
ਇਹ ਤਾਂ ਸਰਕਾਰ ਤੁਸੀਂ ਆਪ ਦੇਖੋ ਜਿਹੜੇ ਫੁੱਲ ਵਰਖਾ ਕੀਤੇ ਫੁੱਲ, ਮਤਲਬ ਵੀ ਉਹ ਤੁਸੀਂ ਉਹਨਾਂ ਨੂੰ ਫੁੱਲ ਸੁੱਟ ਕੇ ਨਾਲ ਨਾਲ ਗੋਲੀ ਚਲਾਉਣ ਵਾਸਤੇ ਤਿਆਰ ਕਰ ਰਹੇ ਸੀਗੇ।
ਹੂੰ
ਜਦੋਂ ਫੁੱਲ ਸਿੱਟੇ ਨੇ, ਫੁੱਲ ਵੀ ਪਹਿਲੀ ਗੱਲ ਤਾਂ ਜੀ ਉਹਨਾਂ ਨੇ ਕੈਮੀਕਲ ਵਾਲੇ ਸੀਗੇ। ਉਸ ਤੋਂ ਬਾਅਦ ਵੀ ਨਾਲ ਦੀ ਨਾਲ ਹੀ ਇਹਨਾਂ ਨੇ ਅਥਰੂ ਗੈਸ ਦੇ ਗੋਲੇ ਚਲਾਉਣੇ ਜਿਹੜੇ ਸ਼ੁਰੂ ਕਰ ਦਿੱਤੇ।
ਹੂੰ
ਕਿਸਾਨਾਂ ਕੋਲ ਕੁਝ ਵੀ ਨਹੀਂ ਸੀਗਾ, ਕਿਤੋਂ ਨਿਹੱਥੇ ਸੀਗੇ, ਠੀਕ ਹੈ ਜੀ, ਆਪਣੇ ਪਾਣੀ ਜਾਂ ਬੈਗ ਸੀ ਜਾਂ ਪਾਣੀ ਦੀ ਬੋਤਲ ਸੀ ਹੱਥਾਂ ਦੇ ਵਿੱਚ, ਠੀਕ ਹੈ ਜੀ, ਇਹ ਇਹੀ ਲੈ ਕੇ ਪੈਦਲ ਜਾ ਰਹੇ ਸੀ।
ਹੂੰ
ਕਿਉਂਕਿ ਦੇਖੋ ਪਿੱਛੇ ਇਹਨਾਂ ਦੇ ਬਿਆਨ ਆਏ ਨੇ ਆਪਣੇ ਕੇਂਦਰੀ ਮੰਤਰੀ ਰਣਜੀਤ ਬਿੱਟੂ ਹੈ, ਇਹਨਾਂ ਦੇ ਹਾਂ ਜੀ ਇਹ ਜੀ ਆਪਣੇ ਪੈਦਲ ਜਾ ਸਕਦੇ ਨੇ।
ਹੂੰ ਹੂੰ
ਹਰਿਆਣਾ ਦੇ ਮੁੱਖ ਮੰਤਰੀ ਦਾ ਬਿਆਨ ਆਇਆ ਪੈਦਲ ਚਲੇ ਜਾਣ ਜੀ। ਹਰਿਆਣਾ ਦੇ ਖੇਤੀਬਾੜੀ ਮੰਤਰੀ ਦਾ ਬਿਆਨ ਆਇਆ ਪੈਦਲ ਚਲੇ ਜਾਣ ਜੀ, ਠੀਕ ਹੈ।
ਹੂੰ ਪਰ ਉਹ ਇਹ ਵੀ ਕਹਿੰਦੇ ਸੀ ਕਿ ਜੇ ਦਿੱਲੀ ਪੁਲਿਸ ਪਰਮਿਸ਼ਨ ਦੇਗੀ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਤਾਂ ਕਿਸਾਨ ਚਲੇ ਜਾਣ।
ਦੇਖੋ ਜੀ ਪਰਮਿਸ਼ਨ ਆ ਨਾ, ਉਹ ਫਿਰ ਉੱਥੇ ਜਾ ਕੇ ਉਹ ਉਹ ਕਿਸੇ ਪਾਰਟੀਕਲ ਜਗ੍ਹਾ ਦੇ ਵਿੱਚ ਤੁਸੀਂ ਰਾਮਲੀਲਾ ਗਰਾਊਂਡ 'ਚ ਬੈਠਣਾ, ਠੀਕ ਹੈ ਜੀ, ਜਾਂ ਕਿਤੇ ਹੋਰ ਜਗ੍ਹਾ 'ਤੇ ਬਹਿਣਾ, ਠੀਕ ਹੈ ਨੀ, ਉਹ ਉਹ ਜਾਂ ਜੰਤਰ ਮੰਤਰ 'ਤੇ ਜਾਣਾ, ਉਹ ਜਗ੍ਹਾ ਦੀ ਪਰਮਿਸ਼ਨ ਹੋਊਗੀ ਨਾ, ਰਸਤੇ 'ਚ ਜਾਣ ਦੀ ਪਰਮਿਸ਼ਨ ਥੋੜ੍ਹੀ ਹੁੰਦੀ ਹੈ।
ਹੂੰ ਹੂੰ ਹੂੰ
ਇਹ ਮਤਲਬ ਵੀ ਆਪਣੇ ਹੀ ਦੇਸ਼ ਦੇ ਲੋਕ ਆਪਣੀ ਹੀ ਦੇਸ਼ ਦੀ ਰਾਜਧਾਨੀ ਦੇ ਵਿੱਚ ਨਹੀਂ ਜਾ ਸਕਦੇ,
ਹੂੰ
ਠੀਕ ਹੈ, ਕਿਉਂਕਿ ਇਹ ਉਹੀ ਦੇ ਉਹੀ ਕਿਸਾਨ ਨੇ ਜਿਨ੍ਹਾਂ ਨੇ ਜਦੋਂ ਦੇਸ਼ ਨੂੰ ਅਨਾਜ ਦੀ ਲੋੜ ਪੈਦਾ ਹੋਈ, ਜਦੋਂ ਸਾਡੇ ਮਾਣਯੋਗ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਸੀਗੇ, ਉਹਨਾਂ ਨੇ ਇੱਕ ਵਾਰੀ ਇਹ ਇਹ ਕੌਲ ਦਿੱਤੀ ਵੀ ਇੱਕ ਸਾਰੇ ਭਾਰਤ ਵਾਸੀਆਂ ਨੂੰ ਵੀ ਇੱਕ ਟਾਈਮ ਦੀ ਤੁਸੀਂ ਰੋਟੀ ਦਾ ਤਿਆਗ ਕਰਿਆ ਕਰੋ, ਠੀਕ ਹੈ ਨਾ ਜੀ।
ਹੂੰ ਹੂੰ
ਜਦੋਂ ਸਾਡੇ ਸਾਡਾ ਦੇਸ਼ ਅਮਰੀਕਾ ਦੇ ਕੋਲ ਅਨਾਜ ਮੰਗਣ ਵਾਸਤੇ ਜਾਂਦਾ ਹੁੰਦਾ ਸੀ, ਉਸ ਸਮੇਂ ਇਹਨਾਂ ਨੇ ਇਹੀ ਇਹਨਾਂ ਇਹਨਾਂ ਕਿਸਾਨਾਂ ਨੇ ਇਹੀ ਦੇਸ਼ ਨੂੰ ਹਰੀ ਕ੍ਰਾਂਤੀ ਲਿਆ ਕੇ ਦਿੱਤੀ ਸੀਗੀ।
ਹੂੰ
ਆਪਣੇ ਕੀਮਤੀ ਸੋਮੇ ਪਾਣੀ ਜਾਂ ਆਪਣੀ ਜ਼ਮੀਨਾਂ ਉਹ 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 ਇਹਨਾਂ ਨੇ ਅਨਾਜ ਪੈਦਾ ਕਰਦੇ ਕਰਦੇ ਜ਼ਹਿਰੀਲੀਆਂ ਕਰ ਲਈਆਂ, ਚਾਹੇ ਚਿੱਟੇ ਚਿੱਟੀ ਕ੍ਰਾਂਤੀ ਦੁੱਧ ਦੀ ਲੈ ਕੇ ਆਂਦੀ ਆ, ਉਹ ਵੀ ਇਹਨਾਂ ਨੇ ਲੈ ਕੇ ਆਂਦੀ ਹੈ, ਠੀਕ ਹੈ ਜੀ।
ਹੂੰ
ਉਸ ਸਮੇਂ ਤਾਂ ਇਹ ਸਹੀ ਨੇ, ਜੇ ਆਪਣੇ ਹੱਕ ਮੰਗਣ ਲਈ ਦਿੱਲੀ ਜਾਣਾ ਚਾਹਣ ਫਿਰ ਇਹ ਅਲੱਗ ਦੇਸ਼ ਤੋਂ ਆਏ ਹੋਏ ਹੋਗੇ ਜੀ।
ਹੂੰ
ਇੰਨੀ ਸਿਕਿਉਰਿਟੀ ਜਾਂ ਇੰਨਾ ਅੱਤਿਆਚਾਰ ਤਾਂ ਇਹ ਬਾਹਰਲੇ ਦੇਸ਼ਾਂ ਦੀ ਸਰਹੱਦਾਂ 'ਤੇ ਨਹੀਂ ਕਰਦੇ ਹੈਗੇ ਜਿੰਨਾ ਇਹ ਆਪਣੇ ਹੀ ਕਿਸਾਨਾਂ ਉੱਪਰ ਕਰ ਰਹੇ ਨੇ। ਕਿਸਾਨ ਉਹੀ ਹੱਕ ਮੰਗ ਰਹੇ ਨੇ ਜਿਹੜੇ ਭਾਰਤ ਦੇ ਸੰਵਿਧਾਨ ਵਿੱਚ ਉਹਨਾਂ ਨੂੰ ਦਿੱਤੇ ਗਏ ਨੇ।
ਹੂੰ
ਫਿਰ ਤਾਂ ਆਪਾਂ ਇਹੀ ਗੱਲ ਕਰਦੇ ਵੀ ਜਿਹੜੇ ਸੰਵਿਧਾਨ ਦੀ ਇਹਨਾਂ ਨੇ ਸਹੁੰ ਖਾ ਕੇ ਕੁਰਸੀ ਉੱਤੇ ਬੈਠੇ ਨੇ, ਇਹ ਉਹਨੂੰ ਤਾਰ-ਤਾਰ ਕਰ ਰਹੇ ਨੇ।
ਹੂੰ
ਹੁਣ ਇੱਕ ਨਾਲ ਦੀ ਨਾਲ ਗੱਲ ਇਹ, ਹੁਣ ਜਿਵੇਂ ਰਸਤੇ ਬਲੋਕ ਨੇ, ਜੇਕਰ ਕਿਸਾਨਾਂ ਨੇ ਕਰੇ ਹੁਣ ਫਿਰ ਤਾਂ ਜਿਹੜਾ ਉੱਥੇ ਕਰ ਦੇਣ।
ਹੂੰ
ਹੁਣ ਮਾਣਯੋਗ ਇਸ ਸੁਪਰੀਮ ਕੋਰਟ ਵੀ ਅਸੀਂ ਬੇਨਤੀ ਕਰਨੀ ਚਾਹਾਂਗੇ ਵੀ ਇਹ ਹਰਿਆਣਾ ਸਰਕਾਰ ਵੱਲੋਂ ਬੈਰੀਕੇਡਿੰਗ ਕੀਤੀ ਗਈ ਹੈ, ਉਹਨਾਂ ਵੱਲੋਂ ਇਹ ਕੰਡਾਲੀਆਂ ਤਾਰਾਂ ਲਾਈਆਂ ਗਈਆਂ ਨੇ, ਉਹਨਾਂ ਉੱਤੇ ਸੂਮੋਟੋ ਨੋਟਿਸ ਲੈਂਦੇ ਹੋਏ ਉਹਨਾਂ 'ਤੇ ਉਹ ਕਰਨਾ ਚਾਹੀਦਾ, ਕਿਉਂਕਿ ਜਦੋਂ ਮਾਣਯੋਗ ਹਾਈ ਕੋਰਟ ਨੇ ਰਸਤੇ ਖੋਲ੍ਹਣ ਦੀ ਗੱਲ ਕਹੀ ਸੀ ਵੀ ਭਾਈ ਰਸਤੇ ਖੋਲ੍ਹਣ ਨੂੰ ਸਰਕਾਰ ਨੂੰ ਔਡਰ ਕੀਤੇ ਸੀ ਆਪਣੇ ਹਰਿਆਣਾ ਨੂੰ, ਇਹ ਮਾਣਯੋਗ ਸੁਪਰੀਮ ਕੋਰਟ ਚਲੇ ਗਏ ਵੀ ਹਾਂਜੀ ਨਹੀਂ ਸਾਨੂੰ ਖਤਰਾ ਹੈ।
ਹੂੰ
ਖਤਰਾ ਕਿਤੋਂ? ਆਪਣੇ ਦੇਸ਼ ਦੇ ਲੋਕਾਂ ਤੋਂ ਹੀ, ਕਿਹਨਾਂ ਤੋਂ ਖਤਰਾ?
ਹੂੰ
ਜਿਹੜੇ ਇੱਕ ਅਨਾਜ ਪੈਦਾ ਕਰਕੇ ਦੇ ਰਹੇ ਨੇ ਉਹਨਾਂ ਤੋਂ ਖਤਰਾ।
ਹੂੰ
ਜਿਹੜੇ ਦੇਸ਼ ਨੂੰ ਲੁੱਟ ਕੇ ਭੱਜ ਰਹੇ ਨੇ ਉਹ ਉਹ ਉਹਨਾਂ ਨੂੰ ਤਾਂ ਇਹ ਛਤਰ ਛਾਇਆ ਕਰਦੇ ਨੇ। ਤੁਹਾਡੇ ਸਾਹਮਣੇ ਹੀ ਹੈ ਕਿੰਨੇ ਕਿੰਨੇ ਘਪਲੇ ਕਰ ਕਰਕੇ ਬਾਹਰਲੇ ਮੁਲਕਾਂ 'ਚ ਇਹਨਾਂ ਦੇ ਚਲੇ ਗਏ, ਉਹਨਾਂ ਦੇ ਕਿਸੇ ਨੇ ਕੋਈ ਐਕਸ਼ਨ ਕਿਤੇ ਕੀਤਾ?
ਹੂੰ ਸੱਤਰ ਸਾਲ ਦੇ ਕਰੀਬ ਜਗਜੀਤ ਸਿੰਘ ਡੱਲੇਵਾਲ ਜੀ ਦੀ ਉਮਰ ਹੈ, ਬਜ਼ੁਰਗ ਅਵਸਥਾ ਦੇ ਵਿੱਚ ਨੇ ਉਹ, ਸਤਾਰਾਂ ਦਿਨਾਂ ਤੋਂ ਭੁੱਖੇ ਪਿਆਸੇ ਬੈਠੇ ਨੇ। ਇਸ ਦਰਮਿਆਨ ਜੇ ਉਹਨਾਂ ਨੂੰ ਕੁਝ ਵੀ ਹੁੰਦਾ ਹੈ, ਕੁਝ ਵੀ ਅਣਹੋਣੀ ਵਾਪਰਦੀ ਹੈ, ਇਸ ਦਾ ਜ਼ਿੰਮੇਦਾਰ ਕੌਣ ਹੋਏਗਾ?
ਇਸ ਦੀ ਜ਼ਿੰਮੇਵਾਰੀ ਸੈਂਟਰ ਸਰਕਾਰ ਹੈ, ਕਿਉਂਕਿ ਦੇਖੋ ਇਹ ਉਹੀ ਮੰਗਾਂ 'ਤੇ ਬੈਠੇ ਨੇ ਨਾ ਜੇ ਸੈਂਟਰ ਵੱਲੋਂ ਮੰਨੀਆਂ ਗਈਆਂ ਨੇ। ਇਹਨਾਂ ਦੇ ਇਹ ਵੀ ਨਹੀਂ ਹੈਗਾ ਵੀ ਸਿਰਫ ਬਿਆਨਾਂ ਦੇ ਵਿੱਚ ਮੰਨੀਆਂ ਗਈਆਂ ਨੇ, ਲਿਖਤ ਦੇ ਵਿੱਚ ਮੰਨੀਆਂ ਗਈਆਂ ਨੇ। ਇਹਨਾਂ ਦੇ ਆਪਣੇ ਮੋਹਰਾਂ ਲੱਗੀਆਂ ਨੇ, ਸਟੈਂਪ ਨੇ ਲੱਗੀ ਹੋਈ, ਇਹਨਾਂ ਦੇ ਸਿਗਨੇਚਰ ਨੇ, ਇਹ ਆਪਣੇ ਹੀ ਉਹਨਾਂ ਸਿਗਨੇਚਰ ਤੋਂ ਇਹ ਮੁਨਕਰ ਹੋ ਰਹੇ ਨੇ।
ਹੂੰ ਪਰ ਸਤਾਰਾਂ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਕੋਈ ਵੀ ਅਪਰੋਚ ਤਾਂ ਤੁਹਾਡੇ ਤੱਕ ਨਹੀਂ ਕੀਤੀ ਗਈ ਨਾ?
ਨਹੀਂ ਨਹੀਂ, ਉਹ ਉਹ
ਉਹਨਾਂ ਦੇ ਧਿਆਨ ਦੇ ਵਿੱਚ ਤਾਂ ਹੈ ਕਿ ਡੱਲੇਵਾਲ ਜੀ ਭੁੱਖ ਹੜਤਾਲ ਤੇ ਬੈਠੇ ਨੇ।
ਧਿਆਨ ਦੇ ਸਾਰਾ ਕੁਝ ਹੈ ਜੀ, ਧਿਆਨ ਦੇ ਵਿੱਚ ਆਪਣੇ ਬਿੱਟੂ ਨੇ, ਕੇਂਦਰੀ ਮੰਤਰੀ ਨੇ, ਹੈਂ ਉਹਨਾਂ ਦੇ ਬਿਆਨ ਤੁਸੀਂ ਸੁਣੇ ਹੋਣਗੇ, ਕੀ ਕਹਿ ਰਹੇ ਨੇ ਬਿਆਨਾਂ ਦੇ ਵਿੱਚ?
ਹੂੰ
ਹਾਂ ਜੀ ਗੱਲਬਾਤ ਕਰਨ ਨੂੰ ਤਿਆਰ ਹਾਂ। ਗੱਲਬਾਤ ਕਿੱਦਾਂ ਹੋਊਗੀ?
ਹੂੰ ਹੂੰ
ਬਿਆਨਾਂ ਨਾਲ ਨਹੀਂ ਗੱਲਬਾਤ ਹੁੰਦੀ। ਸਰਕਾਰੀ ਕੰਮ ਕੋਈ ਵੀ ਹੁੰਦਾ ਅਫੀਸ਼ੀਅਲੀ, ਉੱਥੇ ਚਿੱਠੀ ਪੱਤਰ ਦਾ ਕੰਮ ਹੁੰਦਾ, ਕਿਉਂਕਿ ਚਾਹੇ ਬਿੱਟੂ ਸਾਹਿਬ ਆਪ ਮੰਤਰੀ ਨੇ, ਇਹ ਜੇ ਇਹ ਨਾਲ ਦੇ ਕਮਰੇ ਬੈਠੇ ਜਾਂ ਦੂਜੇ ਕਮਰੇ ਨਿਤਿਨ ਗਡਕਰੀ ਜੀ ਬੈਠੇ ਨੇ, ਤਾਂ ਇਹ ਆਪਸ ਵਿੱਚ ਬੇਸ਼ੱਕ ਜ਼ੁਬਾਨੀ ਗੱਲ ਕਰੀ ਜਾਣ, ਬੇਸ਼ੱਕ ਫੋਨ 'ਤੇ ਗੱਲ ਕਰੀ ਜਾਣ, ਪਰ ਇਹ ਇੱਕ ਦੂਜੇ ਮਹਿਕਮੇ ਨੂੰ ਚਿੱਠੀ ਤਾਂ ਲਿਖਦੇ ਨੇ ਨਾ, ਤਾਂ ਹੀ ਉਹ ਕਾਗਜ਼ੀ ਕਾਰਵਾਈ ਸ਼ੁਰੂ ਹੁੰਦੀ ਹੈ ਨਾ।
ਹੂੰ ਹੂੰ
ਜੇਕਰ ਇਹ ਗੱਲ ਕਰਨੀ ਚਾਹੁੰਦੇ ਨੇ ਤਾਂ ਫਿਰ ਆਪਣਾ ਉਹ ਭੇਜਣ, ਆਪਣੀ ਚਿੱਠੀ ਸਿਗਨੇਚਰ ਭੇਜਣ, ਚਿੱਠੀ ਲਿਖ ਕੇ ਭੇਜਣ ਜਿਹੜਾ ਹੈਗਾ ਇਹਨਾਂ ਦਾ ਆਪਣੀ ਅਫੀਸ਼ੀਅਲੀ ਹੈਂ ਵੀ ਹਾਂਜੀ ਅਸੀਂ ਆਹ ਗੱਲ ਕਰ ਰਹੇ ਹਾਂ ਅਤੇ ਤੁਹਾਡੀ ਅਸੀਂ ਮੰਗਾਂ ਇਹਨਾਂ ਨੂੰ ਪ੍ਰਵਾਨ ਕਰਦੇ ਹਾਂ।
ਹੂੰ
ਪਹਿਲੀ ਗੱਲ ਪ੍ਰਵਾਨ ਕਰਨ ਦੀ ਗੱਲ ਵੀ ਇਹਨਾਂ ਨੇ ਪਹਿਲੇ ਹੀ ਪ੍ਰਵਾਨ ਕੀਤੀਆਂ ਹੋਈਆਂ ਨੇ ਉਹ।
ਹੂੰ ਅੱਜ ਰਾਕੇਸ਼ ਟਿਕੈਤ ਜੀ ਦਾ ਇੱਕ ਟਵੀਟ ਵੀ ਆਉਂਦਾ ਹੈ, ਉਹ ਇਹ ਗੱਲ ਕਹਿੰਦੇ ਨੇ ਕਿ ਅਸੀਂ ਕਿਸਾਨੀ ਮੁੱਦੇ ਤੇ ਸਾਰੇ ਇੱਕ ਹਾਂ, ਸੰਯੁਕਤ ਕਿਸਾਨ ਮੋਰਚਾ ਇੱਕ ਹੈ।
ਹਾਂਜੀ,
ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਹੈ ਕਿ ਅਸੀਂ ਲੱਖੇਵਾਲ ਯੂਨੀਅਨ ਤੇ ਇੱਕ ਦੋ ਹੋਰ ਯੂਨੀਅਨਸ ਨੇ, ਉਹ ਸਾਰੇ ਕੱਲ੍ਹ ਨੂੰ ਮਿਲ ਕੇ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਜੀ ਦੇ ਨਾਲ ਮੁਲਾਕਾਤ ਕਰਨਗੇ।
ਆ ਰਹੇ ਨੇ, ਵਧੀਆ ਗੱਲ ਹੈ। ਦੇਖੋ ਜੀ, ਇਹ ਉਹੀ ਸਾਰੀਆਂ ਮੰਗਾਂ ਨੇ ਵੀ ਜਿਹੜੀਆਂ ਕਿਸਾਨ ਅੰਦੋਲਨ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਆਪਾਂ ਉੱਥੋਂ ਨੂੰ ਮੁਲਤਵੀ ਕਰਕੇ ਆਏ ਹਾਂ, ਉਹਨਾਂ ਮੰਗਾਂ ਉੱਤੇ ਇਹ ਦੁਬਾਰਾ ਤੋਂ ਕਿਸਾਨ ਅੰਦੋਲਨ ਚੱਲ ਰਿਹਾ।
ਹੂੰ ਹੂੰ
ਕੋਈ ਇਹ ਮੰਗਾਂ ਉਹ ਤਾਂ ਹੈ ਨਹੀਂ ਗੀਆਂ ਵੀ ਜਿਨ੍ਹਾਂ ਦੇ ਨਾਲ ਉਹ ਸਹਿਮਤ ਨਹੀਂ ਹੈਗੇ, ਸਾਰੇ ਸਹਿਮਤ ਉਹਨਾਂ ਦੇ ਨੇ, ਕਿਉਂਕਿ ਆਪਾਂ ਵੀ ਲੋਕਾਂ ਦੇ ਹੱਕਾਂ ਲਈ ਲੜਾਈ ਲੜ ਰਹੇ ਹਾਂ ਅਤੇ ਉਹਨਾਂ ਨੇ ਵੀ ਇਹੀ ਲੜਨੀ ਹੈ।
ਹੂੰ
ਜੇ ਆਉਂਦੇ ਨੇ ਤਾਂ ਵਧੀਆ ਗੱਲ ਹੈ।
ਹੂੰ ਇਸ ਤੋਂ ਪਹਿਲਾਂ ਜੇ ਬਾਕੀ ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ, ਬੇਸ਼ੱਕ ਤੁਹਾਡੇ ਵਿਚਾਰਕ ਮਤਭੇਦ ਹੋਏ ਨੇ, ਰਾਜਨੀਤਿਕ ਔਰ ਗੈਰ ਰਾਜਨੀਤਿਕ ਦੋ ਫਰੰਟ ਤੁਸੀਂ ਬਣਾਏ ਨੇ ਸੰਯੁਕਤ ਕਿਸਾਨ ਮੋਰਚਾ ਦੇ ਨਾਮ ਤੇ, ਪਰ ਜਿਸ ਤਰ੍ਹਾਂ ਉਹਨਾਂ ਦੇ ਸਾਥੀ ਡੱਲੇਵਾਲ ਜੀ ਬਹੁਤ ਲੰਬਾ ਸਮਾਂ ਸੰਯੁਕਤ ਕਿਸਾਨ ਮੋਰਚਾ ਦਾ ਹਿੱਸਾ ਰਹੇ ਨੇ, ਚਲੋ ਸੰਗਠਨ ਤਾਂ ਹੁਣ ਬਣੇ ਨੇ, ਜਿੰਨੇ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਕਿ ਬਾਕੀ ਰਾਜਨੀਤਿਕ ਜਥੇਬੰਦੀਆਂ ਦੇ ਵੱਲੋਂ ਕੋਈ ਸਪੋਰਟ ਕੀਤਾ ਗਿਆ?
ਨਹੀਂ, ਰਾਜਨੀਤਿਕ ਜਥੇਬੰਦੀਆਂ ਦੇ ਵੱਲੋਂ ਇੰਨੀ ਕੋਈ ਸਪੋਰਟ ਨਹੀਂ ਹੈਗੀ ਜੀ ਕਿਸੇ ਵੱਲੋਂ ਵੀ, ਕਿਉਂਕਿ ਬਿਆਨ ਜੇ ਦੇਖੀਏ ਨਾ, ਪਹਿਲਾਂ ਜਦੋਂ ਇਹ ਕਿਸਾਨ ਅੰਦੋਲਨ ਸ਼ੁਰੂ ਹੋਇਆ ਤਾਂ ਇੱਕ ਪਹਿਲਾਂ ਜਿੰਨੀ ਵਿਰੋਧੀ ਧਿਰ ਹੈ ਉਹਨਾਂ ਵੱਲੋਂ ਇਹ ਕਿਹਾ ਸੀ ਵੀ ਆਹ ਸੱਤ ਰੁੱਤ ਇਜਲਾਸ ਦੇ ਵਿੱਚ ਅਸੀਂ ਜੀ ਪ੍ਰਾਈਵੇਟ ਬਿੱਲ ਲੈ ਕੇ ਆਵਾਂਗੇ।
ਹੂੰ ਹੂੰ
ਜੇ ਆਪਾਂ ਸਹਿਯੋਗ ਦੀ ਗੱਲ ਕਹੀਏ ਤਾਂ ਫਿਰ ਉਹ ਆਪਣੇ ਉਸ ਕੀਤੇ ਹੋਏ ਵਾਅਦੇ ਉੱਤੇ ਖਰਾ ਉਤਰਦੇ ਤੇ ਉਹ ਪ੍ਰਾਈਵੇਟ ਬਿੱਲ ਤਾਂ ਲੈ ਕੇ ਆਉਂਦੇ ਨਾ, ਵੀ ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਾਉਣ ਵਾਸਤੇ ਉਹ ਕਹਿੰਦੇ ਅਸੀਂ ਲੈ ਕੇ ਆਵਾਂਗੇ।
ਹੂੰ
ਉੱਥੇ ਇਹ ਗੱਲ ਕਹੀ ਗਈ ਸੀ ਆਪਣੇ ਜਥੇਬੰਦੀਆਂ ਵੱਲੋਂ ਵੀ ਤੁਸੀਂ ਪ੍ਰਾਈਵੇਟ ਲੈ ਕੇ ਤੇ ਦੇਸ਼ ਨੂੰ ਵੀ ਪਤਾ ਲੱਗੇ ਨਾ ਵੀ ਕਿਹੜੇ ਕਿਹੜੇ ਇਹਨਾਂ ਕਿਸਾਨਾਂ ਦੇ ਨਾਲ ਨੇ ਕਿਹੜੇ, ਕਿਉਂਕਿ ਜਿਹੜਾ ਵਿਰੋਧ ਕਰੂ ਉਹਨਾਂ ਚਿਹਰੇ ਤਾਂ ਨੰਗੇ ਹੁੰਦੇ।
ਹੂੰ ਹੂੰ
ਪ੍ਰਾਈਵੇਟ ਬਿੱਲ ਤਾਂ ਲੈ ਕੇ ਨਹੀਂ ਤਾਂ ਆਪਾਂ ਉਹਨਾਂ ਨੂੰ ਕੀ ਮੰਨੀਏ ਵੀ ਇਹ ਨਾਲ ਨੇ ਜੀ। ਜੇ ਜੇ ਉਸ ਤੋਂ ਬਾਅਦ ਹੁਣ ਸਰਦ ਇਜਲਾਸ ਚੱਲ ਰਿਹਾ, ਉੱਥੇ ਆਵਾਜ਼ ਕਿਉਂ ਨਹੀਂ ਚੱਕ ਰਹੇ ਫਿਰ ਉਸ ਤਰ੍ਹਾਂ ਵੀ ਉੱਥੇ ਕਿਸਾਨ ਇੰਨੇ ਸਮੇਂ ਤੋਂ ਬੈਠੇ ਠੰਡ ਦੇ ਵਿੱਚ ਮਰ ਰਹੇ ਨੇ?
ਹੂੰ ਹੂੰ
ਕਿਉਂਕਿ ਦੇਖੋ ਹੁਣ ਸਰਦੀ ਦਾ ਰੁੱਤ ਹੈ, ਤੁਸੀਂ ਕਮਰੇ ਵਿੱਚ ਅੰਦਰ ਬੈਠੇ ਹੋ, ਹੀਟਰ ਲਾਇਆ ਹੁੰਦਾ ਫਿਰ ਵੀ ਠੰਡ ਲੱਗਦੀ ਹੈ। ਜਿਹੜੇ ਬਾਰਡਰਾਂ 'ਤੇ ਕਿਸਾਨ ਬੈਠੇ ਹੈ ਉੱਥੇ ਕੀ ਸਿਰਫ ਇੱਕ ਚਾਨਣੀ ਲੱਗੀ ਹੋਈ ਹੈ, ਉੱਪਰ ਜਾਂ ਇੱਕ ਤਰਪਾਲ ਫਿਰ ਟਰਾਲੀ ਦੇ ਉੱਤੇ ਪਾਈ ਹੋਈ ਹੈ, ਉਹਦੇ ਵਿੱਚ ਹੀ ਠੰਡ ਕਿੰਨੀ ਕੁ ਰੁਕਦੀ ਹੋਊਗੀ।
ਹੂੰ ਹੂੰ ਹੂੰ
ਜਿਹੜੇ ਉੱਥੇ ਬੈਠੇ ਨੇ ਉਹ ਮਤਲਬ ਵੀ ਆਪਣਾ ਲੋਕਾਂ ਦੇ ਹੱਕਾਂ ਵਾਸਤੇ ਆਪਣੇ ਕਹਿ ਲਓ ਵੀ ਠੰਡ ਨੂੰ ਝੱਲ ਰਹੇ ਨੇ, ਸਰਦੀ ਨੂੰ ਝੱਲ ਰਹੇ, ਬੁਰਾ ਹਾਲ ਹੋ ਰਿਹਾ, ਕਿਉਂਕਿ ਇਹ ਕੋਈ ਕਮਰੇ ਨਹੀਂ ਹੈਗੇ ਜੀ ਉਹ ਸਹੂ ਵੀ ਕਮਰੇ।
ਹੂੰ ਹੂੰ
ਕਈ ਕਹਿੰਦੇ ਨੇ ਵੀ ਸਹੂਲਤਾਂ ਉੱਥੇ ਬੈਠੀਆਂ ਨੇ, ਜਿਹੜੇ ਕਹਿੰਦੇ ਨੇ ਉਹਨਾਂ ਮਾੜਾ ਇੱਕ ਅੱਧਾ ਦਿਨ ਕੱਟ ਕੇ ਦੇਖੋ ਖੁੱਲ੍ਹੇ ਅਸਮਾਨ ਥੱਲੇ ਕਿਵੇਂ ਕੱਢ ਹੁੰਦਾ।
ਹੂੰ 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 ਤੁਸੀਂ ਇੱਕ ਮੁਹਿੰਮ ਚਲਾਈ ਹੈ ਹੈਸ਼ਟੈਗ ਸਪੋਰਟ ਜਗਜੀਤ ਸਿੰਘ ਡੱਲੇਵਾਲ, ਉਹਦਾ ਕੀ ਮਕਸਦ ਹੈ?
ਇੱਕ ਤਾਂ ਜੀ ਸਾਡੇ ਪਹਿਲਾਂ ਹੀ ਕੱਲ੍ਹ ਪਰਸੋਂ ਚਲਾਈ ਸੀਗੀ, ਉਹ ਸੀਗੀ ਟਵਿੱਟਰ ਦੇ ਉੱਤੇ ਜਾਂ ਜਾਂ ਆਪਣੇ ਆਮ ਅਸੀਂ ਕਹਿੰਦੇ ਵੀ ਹਰ ਇੱਕ ਪਲੇਟਫਾਰਮ 'ਤੇ ਤੁਸੀਂ ਸੋਸ਼ਲ ਮੀਡੀਆ 'ਤੇ ਵਰਤੋ, ਉਹ ਹੰਗਰ ਸਟ੍ਰਾਈਕ ਦੀ।
ਹਾਂ ਹੂੰ
ਅਤੇ ਅੱਜ ਬਾਰਾਂ ਤਰੀਕ ਨੂੰ ਮੋਰਚੇ ਵੱਲੋਂ ਸਾਰੇ ਹੀ ਦੇਸ਼ ਵਾਸੀਆਂ ਨੂੰ ਕਾਲ ਦਿੱਤੀ ਗਈ ਹੈ ਵੀ I we support Jagjit Singh Dallewal ਲਿਖ ਕੇ ਵੀ ਇੱਕ ਦਿਨ ਇੱਕ ਟਾਈਮ ਦਾ ਸ਼ਾਮ ਦਾ ਤੁਸੀਂ ਅੰਨ ਦਾ ਤਿਆਗ ਕਰਨਾ, ਭੁੱਖ ਹੜਤਾਲ ਕਰਨੀ ਹੈ ਅਤੇ ਆਪਣੇ ਪਰਿਵਾਰ ਸਮੇਤ ਫੋਟੋ ਖਿੱਚ ਕੇ ਸੋਸ਼ਲ ਮੀਡੀਆ 'ਤੇ ਅਪਲੋਡ ਕਰੋ।
ਹੂੰ ਹੂੰ ਹੂੰ। ਹੂੰ।
ਅੱਜ ਉਹ ਕਰ ਰਹੇ ਹਾਂ ਕਿਉਂਕਿ ਦੇਖੋ ਜੀ, ਜਿਹੜਾ ਇੱਕ ਸੋਸ਼ਲ ਮੀਡੀਆ ਦਾ ਜ਼ਰੀਆ ਇੱਥੇ ਤੁਸੀਂ ਹਰ ਇੱਕ ਪਰਿਵਾਰ ਤੱਕ ਅਪਰੋਚ ਕਰਦੇ ਹਾਂ। ਉਹਨਾਂ ਵਾਸਤੇ ਵੀ ਹੈ ਜਿਹੜੇ ਮੋਰਚੇ 'ਚ ਨਹੀਂ ਪਹੁੰਚ ਸਕਦੇ, ਉਹ ਪਰ ਘਰੇ ਬੈਠ ਕੇ ਸਪੋਰਟ ਤਾਂ ਕਰ ਸਕਦੇ ਨੇ ਨਾ।
ਹੂੰ।
ਇਹੀ ਕਹਿੰਦੇ ਵੀ ਜਿਹੜੇ ਨਹੀਂ ਉਰੇ ਆ ਸਕਦੇ ਅਤੇ ਤੁਸੀਂ ਸਿਰਫ ਫੋਨ ਹੱਥ 'ਚ ਫੜਨਾ, ਫੋਟੋ ਖਿੱਚਣੀ ਹੈ, ਫੋਟੋ ਖਿੱਚ ਕੇ ਬਸ ਇੱਕ ਲਿਖ ਕੇ ਉੱਥੇ ਬੈਠੇ ਨਹੀਂ ਤੁਸੀਂ ਪੋਸਟ ਕਰ ਦੇਣੀ ਹੈ, ਕਿਉਂਕਿ ਸਰਕਾਰਾਂ ਨੂੰ ਵੀ ਪਤਾ ਲੱਗੇ ਨਾ ਵੀ ਹਾਂ ਆਹ ਬੈਠੇ ਨੇ ਵੀ ਸਪੋਰਟ ਵਿੱਚ ਹਰ ਇੱਕ ਇਨਸਾਨ ਦਾ ਹੈਗਾ।
ਹੂੰ। ਹੂੰ।
ਕਿਉਂਕਿ ਦੇਖੋ ਇਹ ਜਿਹੜਾ ਅੰਦੋਲਨ ਹੈ ਇਹ ਇਹ ਹਰ ਇੱਕ ਇਨਸਾਨ ਦੇ ਲਈ ਹੈ, ਕਿਉਂਕਿ ਦੇਖੋ ਰੋਟੀ ਤਾਂ ਹਰ ਇੱਕ ਬੰਦੇ ਨੇ ਖਾਣੀ ਹੈ ਅਤੇ ਇਹ ਉਸੇ ਰੋਟੀ ਨੂੰ ਅਤੇ ਆਉਣ ਵਾਲੇ ਨਸਲਾਂ ਅਤੇ ਫਸਲਾਂ ਨੂੰ ਬਚਾਉਣ ਦੀ ਲੜਾਈ ਹੈ।
ਹੂੰ। ਹੂੰ।
ਕਿਉਂਕਿ ਨਹੀਂ ਤਾਂ ਜੇਕਰ ਕਾਰਪੋਰੇਟ ਘਰਾਣੇ ਦੇ ਹੱਥ 'ਚ ਚਲੇਗੀ ਤਾਂ ਜਿਵੇਂ ਹੈਗਾ ਵੀ ਆਟੇ ਦੀ ਥੈਲੀ ਉੱਤੇ ਵੀ ਐਮ ਆਰ ਪੀ ਇਹਨਾਂ ਨੇ ਆਪਣੀ ਮਰਜ਼ੀ ਲਾਉਣੀ ਹੈ।
ਹੂੰ। ਹੂੰ।
ਇੱਕ ਹੋਰ ਮੈਂ ਨਾਲ ਗੱਲ ਇੱਥੇ ਇਨਕਲੂਡ ਹੋਰ ਕਰ ਦਿੰਦੇ ਹਾਂ ਜੀ, ਆਪਣੇ ਅਰਥ ਸ਼ਾਸਤਰ ਖੇਤੀ ਮਾਹਰ ਡਾਕਟਰ ਦਵਿੰਦਰ ਸ਼ਰਮਾ, ਉਹਨਾਂ ਦੇ ਤੁਸੀਂ ਪਿਛਲੇ ਸ ਲੇਖ ਚੱਕ ਸਕਦੇ ਹੋ ਅਤੇ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜੀ ਕਮੇਟੀ ਬਣਾਈ ਗਈ ਹੈ ਉਹਦੇ ਵਿੱਚ ਵੀ ਉਹ ਮੈਂਬਰ ਸੀਗੇ।
ਹੂੰ। ਹੂੰ।
ਸਰਕਾਰ ਇੱਕ ਬਿਆਨ ਦਿੰਦੀ ਹੈ ਵੀ ਜੇ ਐਮ ਐਸ ਪੀ ਸਾਰੇ ਨੂੰ ਕਿਸਾਨਾਂ ਨੂੰ ਦੇ ਦਿੱਤੀ ਤਾਂ ਵੀ ਮਹਿੰਗਾਈ ਵੱਧ ਜੂਗੀ।
ਹੂੰ।
ਫਿਰ ਸਾਡੇ ਮਾਨ ਉਪ ਰਾਸ਼ਟਰਪਤੀ ਜੀ ਨੇ, ਸੰਵਿਧਾਨਕ ਦੇ ਬਹੁਤ ਵੱਡੇ ਅਹੁਦੇ 'ਤੇ ਬੈਠੇ ਨੇ, ਉਹਨਾਂ ਨੇ ਵੀ ਆਪ ਕਿਹਾ ਵੀ ਮੈਂ ਜਿੰਨੇ ਵੀ ਅਰਥ ਸ਼ਾਸਤਰੀਆਂ ਨਾਲ ਗੱਲ ਕੀਤੀ ਹੈ ਜਾਂ ਉਹਨਾਂ ਵੱਲੋਂ ਜਾਂ ਮੈਨੂੰ ਪ੍ਰਧਾਨ ਰਾਸ਼ਟਰਪਤੀ ਜੀ ਕਹਿੰਦੇ ਵੀ ਜਿੰਨੀ ਮੈਨੂੰ ਜਾਣਕਾਰੀ ਹੋਏਗੀ ਹੈ ਵੀ ਜੇਕਰ ਐਮ ਐਸ ਪੀ ਦਾ ਗਰੰਟੀ ਕਾਨੂੰਨ ਬਣਦਾ ਹੈ ਤਾਂ ਉਹਦੇ ਨਾਲ ਕਿਸਾਨ ਨੂੰ ਵੀ ਫਾਇਦਾ ਹੋਊਗਾ, ਮਜ਼ਦੂਰ ਨੂੰ ਵੀ ਫਾਇਦਾ ਹੋਊ ਅਤੇ ਹਰ ਇੱਕ ਆਮ ਇਨਸਾਨ ਨੂੰ ਫਾਇਦਾ ਹੋਊਗਾ ਅਤੇ ਉਹਦੇ ਨਾਲ ਦੇਸ਼ ਤਰੱਕੀ ਕਰੂਗਾ, ਉਹਦਾ ਨੁਕਸਾਨ ਨਹੀਂ ਹੋਊਗਾ।
ਹੂੰ। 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 ਹੂੰ।
ਕਿਉਂਕਿ ਐਗਜ਼ਾਮਪਲ ਤੌਰ ਤੁਹਾਡੇ ਸਾਹਮਣੇ ਹੀ ਹੈ, ਹੁਣ ਕਣਕ ਝੋਨੇ ਉੱਤੇ ਐਮ ਐਸ ਪੀ ਹੈ, ਇਹ ਇਹਦਾ ਇਹ ਤਾਂ ਨਹੀਂ ਹੁੰਦਾ ਵੀ ਆ ਕਣਕ ਦਾ ਵੀ ਆਪਣਾ ਆਟਾ ਜੀ ਡੇਢ ਸੌ ਰੁਪਏ ਕਿੱਲੋ ਹੋ ਗਿਆ, ਅਤੇ ਜਦੋਂ ਕਿ ਜਿਹੜਾ ਆਲੂ ਹੈ ਜਾਂ ਪਿਆਜ਼ ਹੈ ਜਦੋਂ ਕਿਸਾਨ ਪ ਕਰਦਾ ਫਿਰ ਉਸ ਸਮੇਂ ਤਾਂ ਇੱਕ ਰੁਪਏ ਜਾਂ ਦੋ ਰੁਪਏ ਨੂੰ ਕਿੱਲੋ ਨੂੰ ਪਿਆਜ਼ ਜਾਂਦਾ।
ਹੂੰ। ਹੂੰ। ਹੂੰ।
ਜਦੋਂ ਇਹ ਕਾਰਪੋਰੇਟ ਘਰਾਣੇ ਦੇ ਇਹਨਾਂ ਦੇ ਵਪਾਰੀਆਂ ਦਾ ਹੱਥ ਲੱਗ ਜਾਂਦਾ ਫਿਰ ਉਹ ਡੇਢ ਸੌ ਦੋ ਸੌ ਰੁਪਏ ਵੀ ਹੋ ਜਾਂਦਾ, ਫਿਰ ਮਰਜ਼ੀ ਨਾਲ ਹੋ ਜਾਂਦਾ ਨਾ, ਮਤਲਬ ਵੀ ਫਿਰ ਬਲੈਕ ਕਰਨ ਦੀ ਖੁੱਲ੍ਹ ਹੈ।
ਹੂੰ।
ਕਿਉਂਕਿ ਜੇਕਰ ਐਮ ਐਮ ਐਸ ਪੀ ਦਾ ਗਰੰਟੀ ਕਾਨੂੰਨ ਲਾਗੂ ਹੁੰਦਾ ਤਾਂ ਉਦੋਂ ਬਾਅਦ ਉਹ ਰੇਟ ਵੀ ਕੰਟਰੋਲ 'ਚ ਹੋਣਗੇ, ਇਹ ਹੋਣਾ ਹੀ ਆ।
ਹੂੰ। ਹੂੰ। ਕੁਛ ਲੋਕ ਕਹਿੰਦੇ ਨੇ ਕਿ ਭੁੱਖ ਹੜਤਾਲ ਦਾ ਕਨਸੈਪਟ ਸਹੀ ਨਹੀਂ ਹੈਗਾ, ਮੰਗਾਂ ਮਨਾਉਣ ਦੇ ਤਰੀਕੇ ਹੋਰ ਵੀ ਬਹੁਤ ਹੁੰਦੇ ਨੇ। ਭੁੱਖ ਹੜਤਾਲ ਕਰਕੇ ਆਪਣੇ ਆਪ ਨੂੰ ਦੁਖੀ ਕਰਨਾ, ਆਪਣੇ ਸਰੀਰ ਨੂੰ ਦੁਖੀ ਕਰਨਾ, ਇੱਕ ਆਤਮ ਹੱਤਿਆ ਦੀ ਟੈਂਡੈਂਸੀ ਵੀ ਕਿਹਾ ਜਾਂਦਾ ਭੁੱਖ ਹੜਤਾਲ ਨੂੰ।
ਦੇਖੋ ਜੀ, ਸਾਡੇ ਅਸੀਂ ਅਸੀਂ ਇਤਿਹਾਸ ਪਿੱਛੇ ਚੱਕ ਸਕਦੇ ਹਾਂ, ਮਹਾਤਮਾ ਗਾਂਧੀ ਜੀ ਨੂੰ ਰਾਸ਼ਟਰਪਿਤਾ ਦਾ ਦਰਜਾ ਦਿੱਤਾ ਗਿਆ ਭਾਰਤ ਦੇ ਵਿੱਚ, ਠੀਕ ਹੈ ਜੀ।
ਹੂੰ।
ਜਦੋਂ ਆਪਣਾ ਦੇਸ਼ ਦੀ ਆਜ਼ਾਦੀ ਅੰਦੋਲਨ ਸੀਗਾ ਉਸ ਸਮੇਂ ਉਹਨਾਂ ਨੇ ਵੀ ਅਨਸ਼ਨ ਕੀਤਾ ਸੀ ਨਾ, ਅਤੇ ਉਦੋਂ ਬਾਅਦ ਵੀ ਹੁਣ ਜੇ ਇੱਥੇ ਗੱਲ ਕਰੀਏ, ਦੇਖੋ ਕਿਸਾਨ ਤਾਂ ਹੁਣ ਨਿਹੱਥੇ ਉੱਥੇ ਬਾਰਡਰਾਂ 'ਤੇ ਜਾ ਰਹੇ ਸੀਗੇ, ਉੱਥੇ ਗੋਲੀਆਂ ਚਲਾਤੀਆਂ ਹੈਂ, ਉਹ ਨਹੀਂ ਜਾਣ ਦੇਣਾ ਸੀ, ਤੁਸੀਂ ਕੁਛ ਨਹੀਂ ਕਰਨਾ।
ਹੂੰ। ਹੂੰ।
ਫਿਰ ਅੰਡ ਅਖੀਰ ਦੇ ਵਿੱਚ ਤਾਂ ਇਹੀ ਆਪਣਾ ਕਹਿ ਦਈਏ ਸ਼ਹਾਦਤਾਂ ਹੀ ਰਹਿ ਗਈਆਂ, ਕਿਉਂਕਿ ਸਰਕਾਰ ਸਿਰ ਮੰਗਦੀ ਹੈ। ਆਪਾਂ ਇਹੀ ਗੱਲ ਕਹਾਂਗੇ ਨਾ, ਕਿਉਂਕਿ ਪਹਿਲੇ ਕਿਸਾਨੀ ਅੰਦੋਲਨ ਸਮੇਂ ਵੀ ਸਾਢੇ ਸੱਤ ਸੌ ਤੋਂ ਉੱਪਰ ਕਿਸਾਨਾਂ ਦੀ ਸ਼ਹਾਦਤ ਹੋ ਗਈ ਸੀਗੀ।
ਹੂੰ ਹੂੰ
ਇਸ ਕਿਸਾਨ ਅੰਦੋਲਨ ਦੋ ਦੇ ਵਿੱਚ ਵੀ ਪੈਂਤੀ ਤੋਂ ਉੱਪਰ ਤੱਕ, ਹੁਣ ਤੱਕ ਪੈਂਤੀ ਤੋਂ ਉੱਤੇ ਕਿਸਾਨਾਂ ਦੀ ਸ਼ਹਾਦਤ ਹੋ ਚੁੱਕੀ ਹੈ।
ਹੂੰ ਹੂੰ
ਠੀਕ ਹੈ ਜੀ। ਫਿਰ ਤਾਂ ਸਰਕਾਰ ਸਿਰੇ ਮੰਗ ਰਹੀ ਹੈ ਅਤੇ ਫਿਰ ਆਪਣੇ ਕਿਸੇ ਨਾ ਕਿਸੇ ਨੂੰ ਤਾਂ ਪੇਸ਼ ਕਰਨਾ ਹੀ ਪੈਂਦਾ ਨਾ ਸਿਰ ਦੇਣ ਵਾਸਤੇ।
ਹੂੰ ਹੂੰ
ਇਹ ਹੁਣ ਸਰਕਾਰ ਨੇ ਸਿਰ ਮੰਗਿਆ ਤਾਂ ਪ੍ਰਧਾਨ ਜੀ ਨੇ ਆਪਣੇ ਆਪ ਨੂੰ ਪੇਸ਼ ਕੀਤਾ ਸ਼ਹਾਦਤ ਲਈ ਵੀ ਚਲੋ ਮੈਂ ਦਿੰਦਾ।
ਹੂੰ ਜੇ ਕੋਈ ਅਣਹੋਣੀ ਹੁੰਦੀ ਹੈ ਜਾਂ ਡੱਲੇਵਾਲ ਜੀ ਦੇ ਨਾਲ ਕੋਈ ਭਾਣਾ ਵਾਪਰ ਜਾਂਦਾ ਹੈ, ਤਾਂ ਕੀ ਲੱਗਦਾ ਤੁਹਾਨੂੰ ਅੰਦੋਲਨ ਸਕਸੈਸਫੁਲ ਹੋ ਜਾਊਗਾ? ਜੋ ਮਤਲਬ ਤੁਸੀਂ ਟੀਚਾ ਮਿੱਥਿਆ ਹੋਇਆ ਹੈ, ਐਮ ਐਸ ਪੀ ਦੀ ਡਿਮਾਂਡ ਫਿਰ ਮੰਨੀ ਜਾਊਗੀ?
ਦੇਖੋ ਜੀ, ਇਹ ਲੜੀਵਾਰ ਮਰਨ ਵਰਤ ਹੈ।
ਹੂੰ
ਪ੍ਰਧਾਨ ਜੀ ਤੋਂ ਬਾਅਦ ਸਰਦਾਰ ਸੁਰਜੀਤ ਸਿੰਘ ਜੀ ਹਰਦੋ ਝੰਡੇ ਉਹ ਉਹ ਬੈਠਣਗੇ ਮਰਨ ਵਰਤ 'ਤੇ, ਕਿਉਂਕਿ ਲੜੀ ਇਹ ਬਣੀ ਹੋਈ ਹੈ, ਕਿਉਂਕਿ ਸਰਕਾਰ ਨੂੰ ਜਿੰਨੇ ਸਿਰ ਚਾਹੀਦੇ ਨੇ ਓਨੇ ਸਿਰ ਦੇਵਾਂਗੇ ਅਤੇ ਅੰਦੋਲਨ ਦਾ ਫਤਿਹ ਕਰਾਂਗੇ।
ਹੂੰ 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 ਕਿਸ ਕਿਸ ਦਾ ਨਾਮ ਹੋਰ ਮਰਨ ਵਰਤ ਦੀ ਲਿਸਟ ਵਿੱਚ ਸ਼ਾਮਿਲ ਹੈ?
ਬਹੁਤ ਹੈਗੇ ਨੇ ਕਈ ਨੇ ਜਿਹਨਾਂ ਨਾਮ ਜਿਵੇਂ ਹਰਦੋ ਝੰਡੇ ਆ ਗਏ, ਠੀਕ ਹੈ ਜੀ, ਫਿਰ ਆਪਣੇ ਸਰਦਾਰ ਬਹਿਰੂ ਜੀ ਆ ਗਏ, ਜਿਹੜੇ ਬਹੁਤ ਆਗੂ ਬੈਠੇ ਨੇ ਅਤੇ ਲੋਕ ਇੱਥੇ ਆਮ ਲੋਕ ਬਹੁਤ ਬੈਠ ਕਹਿ ਰਹੇ ਸਾਨੂੰ ਦੱਸੋ ਵੀ ਅਸੀਂ ਬਹਿਣਾ, ਪਰ ਇਹ ਕਹਿੰਦੇ ਵੀ ਵੀ ਆਮ ਲੋਕਾਂ ਨੂੰ ਕਹਿੰਦੇ ਵੀ ਜਦ ਤੁਸੀਂ ਨਹੀਂ, ਕਿਸਾਨ ਆਗੂ ਹੀ ਸ਼ਹਾਦਤਾਂ ਦੇਣਗੇ।
ਹੂੰ ਹੂੰ ਹੁਣ ਦਿੱਲੀ ਕੂਚ ਦਾ ਅਗਲਾ ਜਿਹੜਾ ਪਲਾਨ ਹੈ ਉਹ ਕੀ ਹੈ?
ਫਿਲਹਾਲ ਤਾਂ ਜੀ ਹਜੇ ਉੱਥੇ ਇਹੀ ਹੈ ਅਤੇ ਚੌਦਾਂ ਤਰੀਕ ਦੀ ਆਪਣੀ ਇੱਧਰੋਂ ਆਪਣੀ ਸ਼ੰਭੂ ਬਾਰਡਰ ਤੋਂ ਪੰਧੇਰ ਸਾਹਿਬ ਵੱਲੋਂ ਇੱਧਰੋਂ ਨਾਲ ਦਿੱਤੀ ਗਈ ਕਾਲ, ਅਤੇ ਦੇਖਦੇ ਹਾਂ ਜੀ ਫਿਰ ਜਿਵੇਂ ਸੌ ਇੱਕ ਸੌ ਇੱਕ ਵਾਲਾ ਮਰਜ਼ੀ ਬਣਾ ਜੱਥਾ ਫਿਰ ਜਾਊਗਾ।
ਹੂੰ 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 ਕੋਈ ਦਿੱਲੀ ਸਰਕਾਰ ਦੇ ਵੱਲੋਂ, ਬੀਜੇਪੀ ਸਰਕਾਰ ਦੇ ਵੱਲੋਂ ਕੋਈ ਸੱਦਾ ਆਇਆ ਹੋਵੇ?
ਨਹੀਂ ਜੀ, ਹਜੇ ਨਹੀਂ ਕੋਈ ਨਹੀਂ, ਹਜੇ ਨਹੀਂ।
ਪੰਜਾਬ ਸਰਕਾਰ ਕੀ ਸਟੈਂਡ ਰੱਖਦੀ ਹੈ? ਕਿਉਂਕਿ ਖਨੌਰੀ ਬਾਰਡਰ ਦੇ ਉੱਤੇ ਮਰਨ ਵਰਤ ਰੱਖਿਆ ਗਿਆ ਹੈ ਔਰ ਖਨੌਰੀ ਦਾ ਜਿਹੜਾ ਕੁਝ ਹਿੱਸਾ ਉਹ ਪੰਜਾਬ ਦੇ ਵਿੱਚ ਹੈ।
ਪੰਜਾਬ ਸਰਕਾਰ ਦਾ ਸਟੈਂਡ ਅਸੀਂ ਕੀ ਕਹੀਏ,
ਹੂੰ
ਪੰਜਾਬ ਦੇ ਵਿੱਚ ਆ ਕੇ ਹਰਿਆਣਾ ਦੇ ਵਿੱਚ ਉਹਨਾਂ ਦੇ ਬਿਨਾਂ ਵਰਦੀ ਵਾਲੇ ਬੰਦੇ ਗੁੰਡੇ ਹੀ ਕਹਿ ਸਕਦੇ ਹਾਂ, ਕਿਉਂਕਿ ਕਿਤੇ ਵੀ ਫੋਰਸ ਦੇ ਵਿੱਚ ਜੀਨਾਂ ਅਲਾਉਡ ਨਹੀਂ ਹੈਗੀ, ਜੀਨਾਂ ਪਾ ਕੇ ਤਾਂ ਨਹੀਂ ਕੋਈ ਫੋਰਸ ਦਾ ਮੁਲਾਜ਼ਮ ਕਰੂਗਾ।
ਹੂੰ ਹੂੰ ਹੂੰ
ਜਿਹੜੇ ਉਸ ਸਮੇਂ ਇੱਕੀ ਤਰੀਕ ਨੂੰ, ਇੱਕੀ ਫਰਵਰੀ ਨੂੰ ਜਿਹੜੇ ਉੱਪਰ ਜੈਕਟਾਂ ਪੁਲਿਸ ਫੋਰਸ ਦੀਆਂ ਅਤੇ ਥੱਲੇ ਜੀਨਾਂ ਵਾਲੇ ਜਿਹੜੇ ਫਿਰ ਰਹੇ ਸੀ, ਆਪਾਂ ਉਹਨੂੰ ਕਹਾਂਗੇ ਵੀ ਉਹ ਸਰਕਾਰ ਉਹ ਦੂਏ ਸੀਗੇ, ਮੁਲਾਜ਼ਮ ਸੀਗੇ।
ਹੂੰ
ਉਹਨਾਂ ਵੱਲੋਂ ਪੰਜਾਬ ਸਰ ਵਿੱਚ ਆ ਕੇ ਪੰਜਾਬ ਦਾ ਐਂਟਰ ਹੋ ਕੇ ਆ ਕੇ ਸ਼ੁਭਕਰਨ ਦਾ ਕਤਲ ਕਰਕੇ ਚਲੇ ਜਾਂ ਦਿੱਤਾ ਜਾਂਦਾ। ਉਹਨਾਂ ਦਾ ਐਫ ਆਈ ਆਰ ਦਰਜ ਨਹੀਂ ਸ਼ਾਇਦ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ। ਉਹ ਕਿੰਨਾ ਟਾਈਮ ਅੰਦੋਲਨ ਤਾਂ ਉਹ ਵੀ ਜ਼ੀਰੋ ਐਫ ਆਈ ਆਰ ਕੀਤੀ ਹੈ।
ਹੂੰ
ਉਹ ਤਾਂ ਬਾਈ ਨੇਮ ਹੋਣੀ ਚਾਹੀਦੀ ਸੀ, ਉਹ ਦਿਖ ਰਿਹਾ ਸੀ ਨਾ, ਉਹ ਉਹ ਸ਼ਰੇਆਮ ਸਾਰੇ ਰਿਪੋਰਟਾਂ ਵਿੱਚ ਵੀ ਸ਼ਰੇਆਮ ਸ਼ੁਭਕਰਨ ਸਿਰ 'ਤੇ ਗੋਲੀ ਮਾਰੀ ਹੈ। ਪੰਜਾਬ ਸਰਕਾਰ ਤੋਂ ਕਿੰਨੀ ਕੁ ਆਸ ਤੱਕੀ ਹੈ? ਜਦੋਂ ਕਿਸਾਨ ਅੰਦੋਲਨ ਵਿੱਚ ਹੁਣ ਆਪ ਪ੍ਰਧਾਨ ਜੀ ਛੱਬੀ ਤਰੀਕ ਨੂੰ ਮਰਨ ਵਰਤ ਰੱਖਣਾ ਸੀਗਾ, ਇਹ ਰਾਤ ਨੂੰ ਹਮਲਾ ਕਰਕੇ ਇਹ ਆਪਣੇ ਪੰਜਾਬ ਸਰਕਾਰ ਉਹਨਾਂ ਰਲ ਕੇ ਪ੍ਰਧਾਨ ਜੀ ਨੂੰ ਚੱਕ ਕੇ ਲੈ ਕੇ ਜਾਂਦੇ ਨੇ। ਹੁਣ ਆਪਾਂ ਇਹਨਾਂ ਨੂੰ ਕੀ ਕਹੀਏ, ਕਿੰਨਾ ਕੁ ਸਹਿਯੋਗ ਹੈ?
ਹੂੰ
ਮਾਣਯੋਗ ਸਾਡੇ ਮੁੱਖ ਮੰਤਰੀ ਦੇ ਜੀ ਦੇ ਮੂੰਹ ਦੇ ਵਿੱਚੋਂ ਤਾਂ ਸਤਾਰਾਂ ਦਾ ਪ੍ਰਧਾਨ ਜੀ ਮਰਨ ਵਰਤ 'ਤੇ ਬੈਠੇ ਨੂੰ ਹੋ ਗਏ, ਇੱਕ ਸ਼ਬਦ ਨਹੀਂ ਹਜੇ ਤੱਕ ਨਿਕਲਿਆ।
ਹੂੰ
ਮਤਲਬ ਵੀ ਇੱਕ ਜਿਹੜੀ ਕੁਰਸੀ ਹੈ, ਇਹ ਕੁਰਸੀ ਦੇ ਉੱਤੇ ਜਿਹੜਾ ਬੰਦਾ ਬਹਿ ਗਿਆ, ਇਹ ਆਪਣੇ ਲੋਕਾਂ ਵਾਸਤੇ ਨਹੀਂ ਸੋਚਦਾ, ਇਹ ਇਹ ਆਪਣੇ ਸਿਰਫ ਇੱਕ ਸੱਤਾ ਲਈ ਸੋਚਦਾ ਹੈ।
ਹੂੰ ਨਾਲ ਹੀ ਸਮਾਣਾ ਵਿਧਾਨ ਸਭਾ ਹਲਕਾ ਵੀ ਲੱਗਦਾ ਹੈ, ਉਸ ਹਲਕੇ ਤੋਂ ਮੇਰੇ ਖਿਆਲ ਚੇਤਨ ਸਿੰਘ ਜੌੜਾ ਮਾਜਰਾ ਜੀ ਵਿਧਾਇਕ ਨੇ, ਉਹ ਆਏ ਨੇ ਉੱਥੇ?
ਬਸ ਇਹੀ ਕਹਿ ਸਕਦੇ ਹਾਂ। ਨਹੀਂ।
ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਗਏ ਸੀ ਬੀਤੇ ਦਿਨੀ ਮਿਲਣ, ਉਹਨਾਂ ਨੇ ਕੀ ਗੱਲਬਾਤ ਕੀਤੀ?
ਉਹ ਤਾਂ ਪ੍ਰਧਾਨ ਜੀ ਸਿਹਤ ਦੇ ਹਾਲ ਚਾਲ ਜਾਣਨ ਵਾਸਤੇ ਗਏ ਸੀ ਜੀ।
ਹੂੰ ਕਿਉਂਕਿ ਬਹੁਤ ਵੱਡੀ ਪੋਸਟ ਤੇ ਨੇ ਉਹ, ਲੋਕ ਸਭਾ ਦੇ ਵਿੱਚ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ। ਲੋਕ ਸਭਾ ਦੇ ਵਿੱਚ ਜਾ ਕੇ ਉਹਨਾਂ ਨੇ ਕੋਈ ਧਿਆਨ ਦਿਵਾਇਆ ਇਸ ਮੁੱਦੇ ਦੇ ਉੱਤੇ, ਕਿਉਂਕਿ ਸੈਸ਼ਨ ਵੀ ਚੱਲ ਰਿਹਾ ਹੈ?
ਨਹੀਂ, ਉਹ ਦੇਖੋ ਜੀ, ਉਹਨਾਂ ਨੇ ਆਪਣੇ ਵੱਲੋਂ ਤਾਂ ਬਿਆਨ ਪੜ੍ਹੇ ਨੇ ਉਹਨਾਂ ਦੇ ਹਜੇ ਫਿਲਹਾਲ ਵੀ ਕਰ ਰਹੇ ਨੇ ਉਹ।
ਹੂੰ ਹੂੰ
ਉਹ ਦੇਖੋ ਜੀ, ਹਰ ਇੱਕ ਜਿੰਨੀ ਚਾਹੇ ਕੋਈ ਵਿਰੋਧੀ ਧਿਰ ਹੈ, ਚਾਹੇ ਇਹਨਾਂ ਦੇ ਸੱਤਾਧਾਰ ਧਿਰ ਦੇ ਵਿੱਚ ਬੈਠੇ ਵੀ ਨੇ,
ਹੂੰ
ਅਨਾਜ ਤਾਂ ਉਹਨਾਂ ਦੇ ਬੱਚਿਆਂ ਨੇ ਵੀ ਖਾਣਾ ਹੀ ਹੈ। ਲੜਾਈ ਇਹ ਕਿਸਾਨ ਆਪਣੇ ਤੇ ਉਹਨਾਂ ਲਈ ਵੀ ਚੱਕ ਚੱਲ ਲੜ ਰਹੇ ਨੇ।
ਹੂੰ
ਜਾਂ ਤਾਂ ਉਹ ਕਹਿੰਦੇ ਵੀ ਜਿਹੜਾ ਸੱਤਾ ਵਾਲਿਆਂ ਨੇ, ਧਿਰ ਵਾਲਿਆਂ ਨੇ ਜਿਹੜੇ ਪੈਸੇ ਨੇ ਉਹਨਾਂ ਦੇ ਕੋਲ, ਉਹ ਪੈਸੇ ਨਾਲ ਥੋੜ੍ਹੀ ਉਹਨਾਂ ਦਾ ਪੇਟ ਢਿੱਡ ਭਰਨਾ।
ਹੂੰ ਹੂੰ
ਠੀਕ ਹੈ ਜੀ, ਇਹ ਤਾਂ ਆਵਾਜ਼ ਤਾਂ ਉਹਨਾਂ ਨੂੰ ਵੀ ਚੱਕਣੀ ਚਾਹੀਦੀ, ਜਿਹੜਾ ਜਿਹੜਾ ਵੀ ਹੈਗਾ ਹੱਕ ਨਾਲ ਤਾਂ ਹਰ ਇੱਕ ਨੂੰ ਮਾਰਨ ਦਾ ਹੱਕ ਬਣਦਾ ਮਾਰਨ।
ਹੂੰ ਡਾਕਟਰ ਸਵੈਮਾਨ ਸਿੰਘ ਦੀ ਟੀਮ ਹਰ ਰੋਜ਼ ਉਹਨਾਂ ਦੀ ਹੈਲਥ ਨੂੰ ਮੋਨੀਟਰ ਕਰਦੀ ਹੈ। ਕੀ ਉਹ ਟੀਮ ਕਿਸਾਨ ਮੋਰਚਾ ਦੇ ਵੱਲੋਂ ਅਪਾਇੰਟ ਕੀਤੀ ਗਈ ਹੈ ਜਾਂ ਫਿਰ ਪਰਸਨਲ ਤੌਰ ਤੇ ਉਹ ਟੀਮ ਖੁਦ ਆ ਕੇ ਉਹਨਾਂ ਨੂੰ ਮੋਨੀਟਰ ਕਰਦੀ ਹੈ?
ਇਹ ਆਪਣਾ ਜੀ ਉਹਨਾਂ ਦਾ ਆਪਣੀ ਸੰਸਥਾ ਹੈ ਫਾਈਵ ਰਿਵਰ, ਡਾਕਟਰ ਸਵੈਮਾਨ ਜੀ ਦੀ, ਇਹ ਉਹਨਾਂ ਵੱਲੋਂ ਜਦੋਂ ਤੋਂ ਕਿਸਾਨੀ ਅੰਦੋਲਨ ਚੱਲਿਆ ਇਹ ਉਦੋਂ ਤੋਂ ਉਹਨਾਂ ਦੀ ਟੀਮ ਇੱਥੇ ਇਹ ਵਰਕ ਕਰ ਰਹੀ ਹੈ, ਕਿਸਾਨਾਂ ਦੀ ਸੇਵਾ ਕਰ ਰਹੀ ਹੈ ਜੀ।
ਹੂੰ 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 ਅੱਜ ਮੇਰੇ ਖਿਆਲ ਦੇ ਵਿੱਚ ਸਿਵਲ ਹਸਪੀਟਲ ਸਮਾਣਾ ਤੋਂ ਵੀ ਟੀਮ ਗਈ ਸੀਗੀ ਉਹਨਾਂ ਦੀ ਹੈਲਥ ਦੀ ਜਾਂਚ ਕਰਨ ਦੇ ਲਈ, ਉਹਨਾਂ ਦਾ ਕੀ ਕਹਿਣਾ ਹੈ?
ਇਹ ਦੇਖੋ ਜੀ, ਜਿਹੜੀ ਸਿਵਲ ਹਸਪੀਟਲ ਦੀ ਟੀਮ ਹੈ ਪਹਿਲਾਂ ਵੀ ਆਈਆਂ ਨੇ, ਕੱਲ੍ਹ ਵੀ ਆਈ ਸੀ।
ਹੂੰ
ਕੱਲ੍ਹ ਇਹਨਾਂ ਨੂੰ ਜਵਾਬ ਦੇ ਕੇ ਮੋੜ ਦਿੱਤਾ ਗਿਆ ਸੀ ਵੀ ਅਸੀਂ ਪ੍ਰਧਾਨ ਜੀ ਦਾ ਤੁਹਾਨੂੰ ਚੈੱਕਅਪ ਨਹੀਂ ਕਰਨ ਦੇਣਾ ਜਿੰਨਾ ਸਮਾਂ ਤੱਕ ਤੁਸੀਂ ਪਹਿਲੀਆਂ ਰਿਪੋਰਟਾਂ ਨੂੰ ਜਨਤਕ ਨਹੀਂ ਕਰਦੇ।
ਹੂੰ
ਕਿਉਂਕਿ ਦੇਖੋ ਪਹਿਲਾਂ ਆਉਂਦੇ ਸੀਗੇ ਜੀ, ਟੈਸਟ ਕਰਦੇ ਸੀਗੇ, ਚਲੇ ਜਾਂਦੇ ਸੀ, ਕੋਈ ਇਹਨਾਂ ਨੇ ਕਦੇ ਰਿਪੋਰਟ ਜਨਤਕ ਨਹੀਂ ਕੀਤੀ ਹੈਗੀ, ਨਾ ਹੀ ਤਾਂ ਮੋਰਚੇ ਨੂੰ ਦਿੱਤੀ ਹੈ, ਨਾ ਹੀ ਬਾਹਰ ਕਹਿ ਲਓ ਮੀਡੀਆ ਦੇ ਜਨਤਕ ਤੌਰ 'ਤੇ ਕੋਈ ਦਿੱਤੀ ਹੈ ਇਹਨਾਂ ਨੇ।
ਹੂੰ ਹੂੰ
ਚਾਹੇ ਡੀ ਐਮ ਸੀ ਦੇ ਵਿੱਚ ਪ੍ਰਧਾਨ ਜੀ ਰਹੇ ਨੇ, ਉਹ ਕੋਈ ਰਿਪੋਰਟ ਬਾਹਰ ਨਹੀਂ ਕੱਢੀ ਇਹਨਾਂ ਨੇ ਵੀ ਕੀ ਟਰੀਟਮੈਂਟ ਕੀਤਾ ਸੀ, ਕੀ ਚੈੱਕਅਪ ਕੀਤਾ, ਕੀ ਟੈਸਟਾਂ 'ਚ ਕੀ ਆਇਆ।
ਹੂੰ
ਅਤੇ ਉਸ ਤੋਂ ਬਾਅਦ ਜਿਹੜੇ ਹੁਣ ਜਾ ਰਹੇ ਤੇ ਨਾ ਉਹ ਕੀਤਾ।
ਹੂੰ
ਅੱਜ ਹੁਣ ਗਏ ਨੇ, ਆਹ ਚੈੱਕਅਪ ਕਰ ਉਹ ਕਰਾਇਆ ਪ੍ਰਧਾਨ ਜੀ ਨੇ ਉਹਨਾਂ ਦਾ ਤੋਂ ਉਹਨਾਂ ਦਾ
ਹੂੰ
ਵੀ ਇਹੀ ਆ ਵੀ ਪਹਿਲਾਂ ਰਿਪੋਰਟ ਜਨਤਕ ਹੋਣ ਤੋਂ ਬਾਅਦ। ਉਹ
ਕੋਈ ਮੈਡੀਕਲ ਬੁਲੇਟਿਨ ਜਾਰੀ ਕੀਤਾ ਉਹਨਾਂ ਨੇ? ਕਿਉਂਕਿ ਆਫੀਸ਼ੀਅਲ ਬਾਈਟ ਤਾਂ ਦੇ ਰਹੇ ਸੀ ਡਾਕਟਰਸ।
ਨਹੀਂ ਨਹੀਂ, ਬਸ ਇਹ ਵਾਈਟ ਹੀ ਆਈ, ਉਹ ਉਹ ਕਹਿੰਦੇ ਵੀ ਅਸੀਂ ਰਿਪੋਰਟਾਂ ਲੈ ਲਈਆਂ ਅੱਜ ਆਪਣੀ ਟੈਸਟ ਵਗੈਰਾ, ਵੀ ਕੱਲ੍ਹ ਨੂੰ ਰਿਪੋਰਟਾਂ ਆ ਜਾਣਗੀਆਂ ਦਿੰਦੇ ਹਾਂ, ਤਾਂ ਇਹ ਇਹਨਾਂ ਨੇ ਕਿਹਾ ਸੀ, ਫਿਲਹਾਲ ਕੋਈ ਨਹੀਂ ਗਈ।
ਹਾਂ ਹਾਂ ਐਜ਼ ਪਰ ਸੋਰਸਿਸ ਇਹ ਵੀ ਇਨਫੋਰਮੇਸ਼ਨ ਮਿਲ ਰਹੀ ਹੈ ਕਿ ਹੋ ਸਕਦਾ ਹੈ ਦੁਬਾਰਾ ਡੱਲੇਵਾਲ ਜੀ ਨੂੰ ਹਿਰਾਸਤ ਦੇ ਵਿੱਚ ਲਿਆ ਜਾਵੇ।
ਇਹ ਤਾਂ ਜੀ ਕੱਲ੍ਹ ਵੀ ਹਾਲਾਤ ਸੀਗੇ ਪੂਰੇ, ਜਿਹੜੀ ਸਾਡੇ ਕੋਲ ਜਾਣਕਾਰੀ ਜਿੰਨੀ ਆਈ ਸੀ, ਕੱਲ੍ਹ ਰਾਤ ਵੀ ਇਹਨਾਂ ਦੇ ਪੂਰੀ ਕੋਸ਼ਿਸ਼ ਸੀਗੀ ਵੀ ਦੁਬਾਰਾ ਤੋਂ ਚੱਕੇ, ਪਰ
ਹੂੰ ਹੂੰ
ਅੰਦੋਲਨ ਦੇ ਵਿੱਚ ਸਿਰ ਦੇ ਲਈ ਬਹੁਤ ਬੈਠੇ ਨੇ। ਇਹ ਕਿਉਂ ਲੋਕ ਹੁਣ ਸਾਰੇ ਮੂਹਰੇ ਬੈਠੇ ਹੋਏ, ਕਿਉਂ ਯੂਥ ਪੰਜਾਬ ਦਾ ਹੋਇਆ, ਹਰਿਆਣੇ ਤੋਂ ਸਾਰਾ ਬੈਠਾ ਮੂਹਰੇ,
ਹੂੰ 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 ਕਿੰਨੇ ਮੈਂਬਰਸ ਉਹਨਾਂ ਦੀ ਦੇਖਭਾਲ ਕਰਦੇ ਨੇ?
ਅਣਗਿਣਤ ਹੈ ਜੀ।
ਹੂੰ ਦਿਨ ਔਰ ਰਾਤ ਦੀ ਸ਼ਿਫਟ ਵੰਡੀ ਹੋਈ ਹੈ?
ਹਾਂਜੀ, ਦਿਨ ਦਿਨ ਦੇ ਵਿੱਚ ਤਾਂ ਚਲੋ ਸਾਰੇ ਹਰੇਕ ਜਾਗਦੀ ਹੈ ਅਤੇ ਰਾਤ ਨੂੰ ਵੀ ਡਿਊਟੀਆਂ ਲੱਗੀਆਂ ਹੋਈਆਂ ਨੇ ਅਤੇ ਸਾਰੇ ਮੋਰਚੇ ਚੜ੍ਹਦੀ ਕਲਾ 'ਚ ਅਤੇ ਹਰ ਜੁੜਿਆ ਹੋਇਆ।
ਹੂੰ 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 ਕਹਿੰਦੇ ਜਦੋਂ ਪੇਟ ਭੁੱਖਾ ਹੁੰਦਾ ਨਾ ਤਾਂ ਉਦੋਂ ਨੀਂਦ ਵੀ ਨਹੀਂ ਆਉਂਦੀ। ਆਪਾਂ ਇੱਕ ਦਿਨ ਰੋਟੀ ਨਾ ਖਾਈਏ ਤਾਂ ਆਪਾਂ ਨੂੰ ਵੀਕਨੈਸ ਫੀਲ ਹੁੰਦੀ ਹੈ, ਪਰ ਸਤਾਰਾਂ ਦਿਨਾਂ ਤੋਂ ਭੁੱਖ ਹੜਤਾਲ 'ਤੇ ਨੇ। ਉਹਨਾਂ ਦੀ ਹਾਲਤ ਅਸੀਂ, ਕਿਉਂਕਿ ਅਸੀਂ ਵੀ ਐਜ਼ ਅ ਮੀਡੀਆ ਪਰਸਨ ਉਹਨਾਂ ਨੂੰ ਨੇੜਿਓਂ ਦੇਖਦੇ ਹਾਂ, ਦਿਨ ਪ੍ਰਤੀ ਦਿਨ ਉਹਨਾਂ ਦੇ ਬੋਲਣ ਦਾ ਤਰੀਕਾ ਵੀ ਬਦਲਦਾ ਜਾ ਰਿਹਾ ਹੈ, ਦੇਖਣ ਦਾ ਤਰੀਕਾ ਵੀ ਬਦਲਦਾ ਜਾ ਰਿਹਾ ਹੈ, ਮਤਲਬ ਕਮਜ਼ੋਰੀ ਮਹਿਸੂਸ ਕਰਦੇ ਨੇ। ਇਸ ਪੂਰੇ ਸਤਾਰਾਂ ਦਿਨਾਂ ਦੇ ਵਿੱਚ ਹੁਣ ਉਹ ਸਮਾਂ ਕਿਵੇਂ ਬਤੀਤ ਕਰਦੇ ਨੇ, ਰਾਤ ਕਿਵੇਂ ਬਤੀਤ ਕਰਦੇ ਨੇ, ਉਹਨਾਂ ਨੂੰ ਨੀਂਦ ਆਉਂਦੀ ਹੈ ਢੰਗ ਨਾਲ ਜਾਂ ਨਹੀਂ ਆਉਂਦੀ?
ਨਹੀਂ, ਦੇਖੋ ਜੀ, ਇਹਦਾ ਆਪਾਂ ਨੂੰ ਪਤਾ, ਇਨਸਾਨ ਇੱਕ ਦਿਨ ਰੋਟੀ ਖਾਵੇ ਅਤੇ ਸਰੀਰ ਨੂੰ ਤੋੜ ਲਾਏ ਦਰਦ ਹੁੰਦੇ ਨੇ।
ਹੂੰ ਹੂੰ
ਉਹ ਤਾਂ ਆਪਾਂ ਨੂੰ ਪਤਾ, ਇੱਕ ਤਾਂ ਪਹਿਲਾਂ ਹੀ ਉਹ ਕੈਂਸਰ ਦੇ ਮਰੀਜ਼ ਨੇ ਅਤੇ ਉਹ ਉਹ ਇਹ ਹੁੰਦੇ ਵੀ ਉਹਨਾਂ ਦੀ ਮਾਲਿਸ਼ ਵਗੈਰਾ ਜਿਹੜੇ ਮੁੰਡੇ ਨਾਲ ਹੈਗੇ ਨੇ ਉਹ ਕਰ ਰਹੇ ਨੇ।
ਹੂੰ ਹੂੰ
ਬਸ ਇਹ ਹੁਣ ਇਹ ਕਹਿੰਦੇ ਡਾਕਟਰ, ਤੁਸੀਂ ਆਪ ਵੀ ਡਾਕਟਰ ਸੁਲੇਮਾਨ ਜੀ ਦੇ ਡਾ ਜਿਹੜੀ ਉਹਨਾਂ ਦੀ ਟੀਮ, ਉਹਨਾਂ ਵੱਲੋਂ ਬਿਆਨ ਤੁਸੀਂ ਆਪ ਸੁਣਿਆ ਹੋਣਾ ਵੀ ਇੰਨੇ ਦਿਨਾਂ ਤੋਂ ਬਾਅਦ ਆ ਕੇ ਹੁਣ ਤਾਂ ਜਿਹੜਾ ਉਹਨਾਂ ਦਾ ਹੱਡ ਨੇ, ਉਹਨਾਂ ਦਾ ਸਰੀਰ ਨਾ ਅੰਦਰਲੇ ਉਹਨਾਂ ਦੇ ਮਾਸ ਨੂੰ ਹੀ ਖਾਣਾ ਸ਼ੁਰੂ ਕਰ ਚੁੱਕਿਆ।
ਹੂੰ ਹੂੰ
ਕਿਉਂਕਿ ਦੇਖੋ, ਜਿਹੜੀ ਆਪਣੀ ਆਪਾਂ ਰੋਟੀ ਖਾਂਦੇ ਹਾਂ, ਉਹਦੇ ਨਾਲ ਆਪਣੇ ਅੰਦਰ ਐਨਰਜੀ ਆਉਂਦੀ ਹੈ।
ਹੂੰ ਹੂੰ
ਅਬ ਉੱਥੇ ਹੀ ਆਪਾਂ ਹੁਣ ਜਦ ਲੰਮਾ ਟਾਈਮ ਹੈ ਮਰਨ ਵਰਤ 'ਤੇ ਬੰਦਾ ਰਹਿੰਦਾ ਹੈ ਨਾ ਨਿਕਲ ਜਾਂਦਾ, ਫਿਰ ਤਾਂ ਸਰੀਰ ਹੀ ਸਰੀਰ ਨੂੰ ਖਾਣਾ ਸ਼ੁਰੂ ਕਰ ਦਿੰਦਾ।
ਹੂੰ ਹੂੰ ਤੁਸੀਂ ਜ਼ਿਕਰ ਕੀਤਾ ਕਿ ਉਹ ਕੈਂਸਰ ਦੇ ਪੇਸ਼ੈਂਟ ਨੇ। ਕੈਂਸਰ ਦੇ ਪੇਸ਼ੈਂਟ ਕਈ ਤਰ੍ਹਾਂ ਦੇ ਹੁੰਦੇ ਨੇ, ਕਈਆਂ ਦੇ ਤਾਂ ਕੀਮੋ ਸੈਕਸ਼ਨਸ ਚੱਲ ਰਹੇ ਹੁੰਦੇ ਨੇ, ਕੁਛ ਨਾ ਕੁਛ ਸਰਵਾਈਵਲ ਦੇ ਲਈ ਮੈਡੀਸਨਸ ਚੱਲ ਰਹੀਆਂ ਹੁੰਦੀਆਂ ਨੇ। ਕੀ ਡੱਲੇਵਾਲ ਜੀ ਵੀ ਕੋਈ ਮੈਡੀਸਨ ਲੈਂਦੇ ਸੀਗੇ ਰੈਗੂਲਰ?
ਮੈਂ ਹੈਗੇ ਹੈਗੇ ਸੀ,
ਫਿਰ ਹੁਣ ਇਸ ਹਾਲਾਤ ਦੇ ਵਿੱਚ ਉਹਨਾਂ ਦੀ ਦਵਾਈ, ਫਿਰ ਤਾਂ ਹਾਲਾਤ ਬਿਲਕੁਲ ਗੰਭੀਰ ਨੇ।
ਬੰਦ ਨੇ ਜੀ।
ਫਿਰ ਤੁਸੀਂ ਉਹਨਾਂ ਨੂੰ ਸਮਝਾਉਂਦੇ ਨਹੀਂ ਹੈਗੇ ਕਿ ਤੁਹਾਡੀ ਸਿਹਤ ਇਸ ਲਾਇਕ ਨਹੀਂ ਹੈ, ਮਰਨ ਵਰਤ ਤੇ ਕੋਈ ਹੋਰ ਬੈਠ ਜਾਵੇ?
ਨਹੀਂ, ਦੇਖੋ ਜੀ, ਉਹਨਾਂ ਨੇ ਪਿੱਛੇ ਨਹੀਂ ਮੁੜਨਾ।
ਹੂੰ
ਉਹਨਾਂ ਦਾ ਵੀ ਆਪਣੇ ਪਰਿਵਾਰ ਤੋਂ ਵੱਧ ਵੀ ਉਹ ਕਿਸਾਨੀ ਨੂੰ ਸਮਰਪਿਤ ਨੇ।
ਹੂੰ ਹੂੰ
ਉਹ ਕਹਿੰਦੇ, ਉਹਨਾਂ ਦੀ ਇਹ ਵੀ ਥਿਊਰੀ ਵੀ ਮੈਂ ਕਿਸੇ ਨੂੰ ਨਹੀਂ ਮਰਾਉਣਾ, ਮੈਂ ਆਪ ਮਰੂੰ।
ਹੂੰ ਪਰ ਆਪਣੇ ਆਪ ਨੂੰ ਦੁੱਖ ਦੇਣਾ ਗੁਰਦੀਪ ਜੀ ਕਿਸ ਹੱਦ ਤੱਕ ਠੀਕ ਹੈ? ਕਿਉਂਕਿ ਉਹ ਆਲਰੇਡੀ ਇੱਕ ਮਤਲਬ ਭਿਆਨਕ ਬਿਮਾਰੀ ਦੇ ਨਾਲ ਜੂਝ ਰਹੇ ਨੇ।
ਨਹੀਂ,
ਮਤਲਬ ਹੋਰ ਵੀ ਬਹੁਤ ਸਾਰੇ ਲੀਡਰਸ ਨੇ, ਸਰਵਨ ਸਿੰਘ ਪੰਧੇਰ ਜੀ ਵੀ ਨੇ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬਹੁਤ ਸਾਰੇ ਜੁਝਾਰੂ ਨੇ ਜਿਹੜੇ ਪਹਿਰਾ ਦਿੰਦੇ ਨੇ ਉਹਨਾਂ ਦੇ ਨਾਲ ਚੌਵੀ ਘੰਟੇ। ਕੋਈ ਵੀ ਭੁੱਖ ਹੜਤਾਲ ਤੇ ਬੈਠ ਸਕਦਾ ਸੀ।
ਗੱਲ ਇਹ ਦੇਖੋ ਜੀ, ਜੇ ਪਿਛਲਾ ਇਤਿਹਾਸ ਚੱਕ ਲਈਏ ਆਪਾਂ,
ਹੂੰ
ਜੇ ਤਾਂ ਉੱਥੇ ਜਿਹੜਾ ਤੁਹਾਡਾ ਕੋਈ ਮੇਨ ਆਗੂ ਹੈ ਜਾਂ ਕੋਈ ਮੇਨ ਮੰਨ ਲਓ ਵੀ ਕੋਈ ਉਹਨਾਂ ਨੂੰ ਹੀ ਆਪਣੇ ਮੂਹਰੇ ਆਪਣੇ ਨੂੰ ਪੇਸ਼ ਕਰਨਾ ਪੈਂਦਾ। ਹੁਣ ਤੁਸੀਂ ਆਪਣੇ ਤੋਂ ਤੁਹਾਡੇ ਮੂਹਰੇ ਭਾਰਤ ਦੇ ਸਭ ਤੋਂ ਵੱਡੇ ਕਿਸਾਨ ਆਗੂਆਂ 'ਚੋਂ ਇੱਕ ਨੇ ਉਹ।
ਹੂੰ।
ਜੇਕਰ ਉਹਨਾਂ ਦੇ ਮਰਨ ਵਰਤ 'ਤੇ ਬੈਠਣ ਤੋਂ ਬਾਅਦ ਵੀ ਸਰਕਾਰ ਇੱਥੇ ਅੜੀ 'ਤੇ ਬੈਠੀ ਹੈ, ਜੇਕਰ ਕੋਈ ਆਮ ਇਨਸਾਨ ਬਹਿ ਜਾਂਦਾ ਉਹਦੇ ਲਈ ਸਰਕਾਰ ਦੀ ਕੀ ਵੈਲਿਊ ਹੈ?
ਹੂੰ। ਹੂੰ।
ਠੀਕ ਹੈ ਨਾ ਜੀ। ਗੱਲ ਉਹ ਆਉਂਦਾ ਵੀ ਇੱਕ ਫਿਰ ਮੇਨ ਗੱਲ ਆਉਂਦੀ, ਜਿਹੜਾ ਮੇਨ ਆਗੂ ਹੁੰਦਾ ਉਹਦਾ ਫਰਜ਼ ਇਹ ਹੁੰਦਾ ਵੀ ਆਪਣੇ ਆਪ ਨੂੰ ਪੇਸ਼ ਕਰਨਾ, ਕਿਸੇ ਨੂੰ ਨਹੀਂ।
ਹੂੰ। ਹੂੰ।
ਫਿਰ ਜੇ ਤਾਂ ਤੁਸੀਂ ਫਿਰ ਤਾਂ ਆਮ ਆਪਾਂ ਕਹਿੰਦੇ ਵੀ ਵੀ ਉਹ ਆਪਣੀ ਜਗ੍ਹਾ 'ਤੇ ਕਹਿੰਦੇ ਤੂੰ ਚੱਲ, ਫਿਰ ਉੱਥੇ ਜਦੋਂ ਉਂਗਲੇ ਉੱਠਦੀ ਹੈ ਨਾ ਵੀ ਕਿਸਾਨ ਆਗੂ ਆਹ ਪਿੱਛੇ ਬੈਠੇ ਨੇ ਅਤੇ ਲੋਕਾਂ ਦੇ ਪੁੱਤਾਂ ਨੂੰ ਮਾਰਨ ਵਾਸਤੇ ਮੂਹਰੇ ਪੇਸ਼ ਕਰ ਰਹੇ ਨੇ।
ਹੂੰ।
ਇੱਥੇ ਸਾਡੇ ਜਥੇਬੰਦੀ ਦਾ ਹੋਰ ਸਿਧਾਂਤ ਹੈ, ਪ੍ਰਧਾਨ ਜੀ ਦਾ ਆਪਣਾ ਇਹ ਹੈਗਾ ਵੀ ਕਿਸੇ ਨੂੰ ਨਹੀਂ, ਆਪਣੇ ਆਪ ਨੂੰ ਮੂਹਰੇ ਕਰਾਂਗੇ।
ਹੂੰ। ਪਰ ਗੁਰਦੀਪ ਜੀ, ਫਰਕ ਪੈਂਦਾ ਤੇ ਹੁਣ ਵੀ ਨਜ਼ਰ ਨਹੀਂ ਆ ਰਿਹਾ। ਸਤਾਰਾਂ ਦਿਨ ਬੀਤਣ ਤੋਂ ਬਾਅਦ ਤੇ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਜਾਣੀ ਚਾਹੀਦੀ ਸੀ, ਜਿਸ ਤਰ੍ਹਾਂ ਦੀ ਉਹਨਾਂ ਦੀ ਕੰਡੀਸ਼ਨ ਹੈ ਡੱਲੇਵਾਲ ਜੀ ਦੀ।
ਐਂ ਤਾਂ ਜਿਹੜਾ ਪਹਿਲਾਂ ਕਿਸਾਨ ਅੰਦੋਲਨ ਆਪਣੇ ਕਿਸਾਨ ਮਾਫੀ ਚਾਹੁੰਦਾ, ਲੋਕਪਾਲ ਨੂੰ ਲਾਗੂ ਕਰਾਉਣ ਲਈ ਅੰਦੋਲਨ ਲੜਿਆ ਗਿਆ ਸੀਗਾ ਰਾਮਲੀਲਾ ਗਰਾਊਂਡ ਦੇ ਵਿੱਚ ਅੰਨਾ ਹਜ਼ਾਰੇ ਜੀ ਵੱਲੋਂ।
ਪਰ ਹੂੰ ਹੂੰ।
ਦਸ ਦਿਨ ਬਾਅਦ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਸੀ ਨਾ।
ਹੂੰ।
ਇਹ ਤਾਂ ਜੀ ਫੇਰ ਸਤਾਰਾਂ ਦਿਨ ਹੋ ਗਏ।
ਹੂੰ।
ਇਹ ਸਮਝ ਬਾਹਰ ਹੈ ਵੀ ਸਰਕਾਰ ਚਾਹੁੰਦੀ ਕੀ ਹੈ।
ਹੂੰ।
ਮੰਨ ਲਓ ਵੀ ਸਰਕਾਰ ਕਾਰਪੋਰੇਟ ਘਰਾਣਿਆਂ ਦੇ ਨਾਲ ਹੀ ਉਹਨੂੰ ਇੰਨਾ ਪਿਆਰ ਆ ਵੀ ਉਹਨੂੰ ਆਪਣੇ ਦੇਸ਼ ਦੇ ਲੋਕਾਂ ਦਾ ਜਾਂ ਸੰਵਿਧਾਨ ਦੀ ਕੋਈ ਕਦਰ ਹੀ ਨਹੀਂ ਹੈਗੀ, ਜਾਂ ਉਹਦੇ ਬਾਰੇ ਸੋਚੀ ਨਹੀਂ ਹੋਇਆ ਵੀ ਅਸੀਂ ਇਹ ਇਹ ਕੀ ਕਰਨਾ। ਉਹਨਾਂ ਵੀ ਬਾਤ ਵੀ ਲੋਕ ਮਰਨ, ਮਰਦੇ ਮਰ ਜਾਣ।
ਹੂੰ। ਇਨ ਬਿਟਵੀਨ ਜੇ ਲਿਖਤੀ ਤੌਰ ਤੇ ਕੋਈ ਸੱਦਾ ਆਉਂਦਾ ਤੁਹਾਨੂੰ ਸਰਕਾਰ ਵੱਲੋਂ ਤਾਂ ਜਾਓਗੇ?
ਉਹਦਾ ਹੀ ਬਿਆਨ ਦਿੱਤੇ ਸਭ ਸਾਡੇ ਮੇਨ ਸਾਡੇ ਲੀਡਰਸ਼ਿਪ ਵੱਲੋਂ ਸਿੱਧੀ ਗੱਲ ਹੈ ਵੀ ਚਾਹੇ ਅੱਧੀ ਰਾਤ ਦੇਣ, ਲਿਖਤ ਜਾਵੇ, ਜਾਵਾਂਗੇ।
ਹੂੰ। ਹੂੰ।
ਦੇਖੋ ਜੀ, ਗੱਲਬਾਤ ਤੋਂ ਕਦੇ ਵੀ ਕਿਸਾਨ ਆਗੂ ਜਾਂ ਸਾਡਾ ਮੋਰਚਾ ਕਦੇ ਨਹੀਂ ਭੱਜਿਆ ਜੀ।
ਹੂੰ।
ਗੱਲ ਤਾਂ ਇਹ ਆਉਂਦੀ ਹੈ ਵੀ ਸਰਕਾਰ ਗੱਲ ਕਰਨੀ ਚਾਹੇ ਨਾ,
ਹੂੰ ਹੂੰ ਹੂੰ।
ਸਰਕਾਰ ਤਾਂ ਮਾਰਨ 'ਤੇ ਲੱਗੀ ਹੋਈ ਹੈ, ਗੱਲਬਾਤ ਨਹੀਂ ਕਰ ਰਹੀ।
ਹੂੰ। ਪਰ ਰਵਨੀਤ ਬਿੱਟੂ ਤਾਂ ਕਹਿੰਦੇ ਨੇ ਅਸੀਂ ਤਾਂ ਤਿਆਰ ਬੈਠੇ ਹਾਂ ਕਿਸਾਨ ਗੱਲ ਕਰਨ।
ਬਿਆਨਾਂ ਨਾਲ ਥੋੜ੍ਹੀ ਹੁੰਦਾ ਜੀ, ਲਿਖਤ ਦੇ ਵਿੱਚ ਆਉਣੀ ਗੱਲ ਹੁੰਦੀ ਹੈ ਨਾ।
ਹੂੰ। ਹੂੰ।
ਬਿਆਨ ਤਾਂ ਬਿਆਨੇ ਵੀ ਤਾਂ ਸਾਡੇ ਪ੍ਰਧਾਨ ਮੰਤਰੀ ਜੀ ਨੇ ਜਦੋਂ ਸੱਤਾ 'ਚ ਆਉਣ ਤੋਂ ਪਹਿਲਾਂ ਪੰਦਰਾਂ ਪੰਦਰਾਂ ਲੱਖ ਰੁਪਇਆ ਸਵਿਸ ਬੈਂਕ ਦੇ ਚੋਂ ਲਿਆ ਗਿਆ, ਕਾਲਾ ਧਨ ਵੀ ਲੋਕਾਂ ਦੇ ਖਾਤਿਆਂ 'ਚ ਪਾਤਾ ਸੀਗਾ।
ਹੂੰ।
ਬਿਆਨਾਂ ਨਾਲ ਕੁਝ ਨਹੀਂ ਹੋਣਾ ਜੀ, ਗੱਲ ਲਿਖਤ ਦੇ ਵਿੱਚ ਹੈ, ਕੋਈ ਚਿੱਠੀ ਪੱਤਰ ਰਾਹੀਂ ਉੱਕਣ ਗੱਲ ਹੋਣੀ ਹੈ।
ਹੂੰ। ਭੁੱਖ ਹੜਤਾਲ ਕਿਸ ਸ਼ਰਤ ਤੇ ਖਤਮ ਹੋਏਗੀ?
ਇਹ ਤਾਂ ਜਿਹੜੀ ਮੰਗਾਂ ਪ੍ਰਵਾਨ ਹੋਣ 'ਤੇ ਹੋਣੀ ਹੈ।
ਹੂੰ। ਮਤਲਬ ਉਹ ਬਾਰਾਂ ਮੰਗਾਂ ਜਿਨ੍ਹਾਂ ਦੇ ਬਾਰੇ ਬਿਆਨ ਦਿੱਤੇ ਗਏ, ਜਿਨ੍ਹਾਂ ਬਾਰੇ ਤੁਸੀਂ ਦਿੱਲੀ ਜਾਣਾ ਚਾਹੁੰਦੇ ਸੀਗੇ, ਹਾਰ ਕੇ ਹੁਣ ਮਰਨ ਵਰਤ ਰੱਖਿਆ ਗਿਆ ਹੈ ਤੇ ਉਹ ਤਾਂ ਤੋੜਿਆ ਜਾਏਗਾ ਜੇ ਉਹ ਬਾਰਾਂ ਮੰਗਾਂ ਪੂਰੀਆਂ ਹੋਣਗੀਆਂ।
ਹਾਂ, ਉਹ ਦੇਖੋ ਜੀ, ਹੁਣ ਮੇਨ ਤਾਂ ਗੱਲ ਹੈ ਸਰਕਾਰ ਦੀ ਗੱਲਬਾਤ 'ਤੇ, ਸਰਕਾਰ ਗੱਲਬਾਤ ਨੂੰ ਕੀ ਸੱਦਦੀ ਹੈ ਫਿਰ ਉਹ ਹੈ।
ਹੂੰ।
ਬਾਕੀ ਇਹ ਮੰਗਾਂ ਉਹੀ ਨੇ ਜਿਹੜੀਆਂ ਸਰਕਾਰ ਦੀਆਂ ਮੰਨੀਆਂ ਹੋਈਆਂ ਨੇ, ਕੋਈ ਨਵੀਂ ਮੰਗ ਤਾਂ ਹੈ ਨਹੀਂ। ਆਪਾਂ ਕਹੀਏ ਵੀ ਮੰਨਣ ਮੰਨੇ ਤੇ ਆਪਾਂ ਇਹ ਸ਼ਬਦ ਵਰਤਦੇ ਕਿਉਂਕਿ ਮੰਨੀਆਂ ਹੋਈਆਂ ਨੇ।
ਹੂੰ ਹੂੰ ਪਹਿਲਾਂ ਹੀ ਮੰਨੀਆਂ ਹੋਈਆਂ।
ਆਪਾਂ ਇਹਨੂੰ ਹਾਂ, ਇਹ ਪਹਿਲਾਂ ਹੀ ਮੰਨੀਆਂ ਹੋਈਆਂ ਨੇ।
ਹੂੰ
ਆਪਾਂ ਇਹ ਕਹਿੰਦੇ ਵੀ ਸਰਕਾਰ ਇਹ ਮੰਨੂਗੀ ਤਾਂ ਤੋੜੇਗਾ। ਗੱਲ ਤਾਂ ਇਹ ਆਉਂਦੀ ਵੀ ਇਹ ਸਰਕਾਰ ਨੇ ਪਹਿਲਾਂ ਮੰਨੀਆਂ ਹੋਈਆਂ ਨੇ, ਉਹੀ ਇਹਨਾਂ ਨੇ ਲਾਗੂ ਕਰਨੀਆਂ ਨੇ, ਨਵੀਂ ਤਾਂ ਕੋਈ ਮੰਨਣੀ ਨਹੀਂ ਉਹਨਾਂ ਨੇ।
ਹੂੰ ਹੂੰ ਹੂੰ
ਆਪ- ਆਪਾਂ ਕਹਿੰਦੇ ਵੀ ਮੰਨ ਵੀ ਦੁਬਾਰਾ ਗੱਲਬਾਤ ਹੋਣੀ, ਉਹਦੀ ਫਿਰ ਲੰਬਾ ਵਿਚਾਰ ਚਰਚਾ ਹੋਣੀ, ਫਿਰ ਮੰਨ ਹੋਣੀਆਂ ਨੇ। ਇਹ ਤਾਂ ਹੀ ਮੰਨੀਆਂ ਹੋਈਆਂ ਨੇ ਪਹਿਲਾਂ ਦੀਆਂ।
ਹੂੰ ਠੀਕ ਹੈ ਗੁਰਦੀਪ ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ।
ਧੰਨਵਾਦ ਜੀ। ਓਕੇ।
ਸੋ ਇਹ ਸੀ ਅੱਜ ਦੀ ਖਾਸ ਪੇਸ਼ਕਸ਼। ਸ਼ੰਭੂ ਤੇ ਖਨੌਰੀ ਬਾਰਡਰ ਦੇ ਹਾਲਾਤਾਂ ਦੇ ਬਾਰੇ ਚਰਚਾ ਹੋਈ ਹੈ। ਖਾਸ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਲਗਾਤਾਰ ਨਾਸਾਜ਼ ਹੋ ਰਹੀ ਹੈ। ਸਤਾਰਾਂ ਦਿਨ ਜਿਹੜੇ ਹੋ ਗਏ ਨੇ ਉਹਨਾਂ ਨੂੰ ਭੁੱਖ ਹੜਤਾਲ ਨੂੰ, ਅਠਾਰ੍ਹਵੇਂ ਦਿਨ ਦੇ ਵਿੱਚ ਉਹਨਾਂ ਦੀ ਭੁੱਖ ਹੜਤਾਲ ਪ੍ਰਵੇਸ਼ ਕਰ ਚੁੱਕੀ ਹੈ। ਸੋ ਹੁਣ ਆਉਣ ਵਾਲਾ ਵਕਤ ਦੱਸੇਗਾ ਕਿ ਅੰਦੋਲਨ ਤੇ ਸਰਕਾਰ ਦਾ ਕੀ ਰਵੱਈਆ ਹੋਏਗਾ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ, ਸਤਲੁਜ ਟੀਵੀ।